ਪੁਲਿਸ ਦੇ ਦੁਆਰਾ ਜਿਹੜਾ ਐਨਕਾਊਂਟਰ ਹੋ ਰਹੇ ਨੇ, ਇਹ ਫੇਕ ਐਨਕਾਊਂਟਰ ਨੇ। ਮੈਂ ਮਿਲ ਕੇ ਆਇਆ ਮੁੰਡਿਆਂ ਨੂੰ, ਆਂਦੇ ਪਹਿਲੋਂ ਬੋਰੀ ਬੰਨ੍ਹਦੇ ਆ, ਬੋਰੀ ਗਿੱਲੀ ਕਰਕੇ ਬੰਨ੍ਹ ਕੇ ਗੋਲੀਆਂ ਮਾਰੀਆਂ ਜਾਂਦੀਆਂ। ਮੈਂ ਕਹਿੰਦਾ ਭਗਵੰਤ ਮਾਨ ਸਰਕਾਰ ਜੇ ਸੱਚੀ ਆ, ਉਹਨਾਂ ਬੰਦਿਆਂ ਨੂੰ ਆਪੇ ਪਛਾਣ ਕੇ ਨਿਰਪੱਖ ਪ੍ਰੈਸ ਦੇ ਸਾਹਮਣੇ ਪੇਸ਼ ਕਰੋ। ਉਹਨੂੰ ਪੁੱਛੋ ਵੀ ਕਿੱਦਾਂ ਤੈਨੂੰ ਗੋਲੀ ਵੱਜੀ, ਆਪੇ ਦੱਸ ਦੂਗਾ ਵੀ ਕਿੱਦਾਂ ਗੋਲੀ ਵੱਜੀ। ਕਿਉਂ ਗੋਲੀ ਚਲਾਤੀ? ਜਿਹੜਾ ਬੰਦਾ ਡਾਂਗ ਫੇਰ ਕੇ ਤੁਸੀਂ ਲੈ ਕੇ ਜਾਣ ਡਏ ਹੋ, ਤੁਹਾਡੇ ਬੰਦੇ ਉਹ ਤੁਹਾਡੇ ਤੇ ਗੋਲੀ ਕਿੱਦਾਂ ਚਲਾ ਲੈਂਦਾ? ਉਹ ਜਿਹੜਾ ਇੱਥੇ ਜਿਹੜਾ ਆਪਣਾ ਅੰਮ੍ਰਿਤਸਰ ਦੇ ਵਿੱਚ ਵੱਲੇ ਤੇ ਨਹਿਰ ਤੇ ਉਹ ਮੁੰਡਾ ਮਾਰਿਆ, ਕੋਈ ਸਬੂਤ ਹੋਣਗੇ? ਫੇਕ ਐਨਕਾਊਂਟਰ ਆ। ਮਾਰਨ ਦਾ ਮਤਲਬ ਹੈ ਵੀ ਆਪੇ ਸਬੂਤ ਮਿਟਾਉਣੇ ਆ। ਇਹ ਕੌਮਾਂਤਰੀ ਪੱਧਰ ਦਾ, ਕੇਂਦਰ ਸਰਕਾਰ ਵੀ ਰਲੀ ਹੋਈ ਆ। ਜੇਲ੍ਹ ਚੋਂ ਆਏ ਆ ਕਿ ਜੇਲ੍ਹ 'ਚ ਨਸ਼ਾ ਨਹੀਂ ਹੈਗਾ? ਜਿਹੜੀ ਸਰਕਾਰ ਜੇਲ੍ਹ ਦੇ ਵਿੱਚੋਂ ਨਸ਼ਾ ਨਹੀਂ ਬੰਦ ਕਰਾ ਸਕੀ, ਉਹ ਹੋਰ ਕੀ ਕਰੂਗੀ? ਜਿਹੜੇ ਰਾਹ ਇਹ ਤੁਰਿਆ ਵਾ, ਇਹ ਆਮ ਆਦਮੀ ਪਾਰਟੀ ਨੂੰ ਲਿਆਉਣ ਦੇ ਵਿੱਚ ਵੀ ਇਹਦਾ ਯੋਗਦਾਨ ਹੈ। ਅਸੀਂ ਨਹੀਂ ਕਹਿੰਦੇ ਬਥੇਰੇ ਆ, ਅਰੇ ਮੜੀਆਂ ਦੇ ਰਾਹ ਵੀ ਇਹੀ ਲੈ ਕੇ ਜਾਊਗਾ। ਸਾਰਾ ਮੁਲਕ ਤਬਾਹ ਕਰ ਕੇ ਦਿੱਤਾ ਜਾਤ ਦੇ ਨਾਂ ਤੇ, ਹਿੰਦੂਆਂ ਮੁਸਲਮਾਨਾਂ ਦੇ ਨਾਂ ਤੇ ਜਿਵੇਂ ਪਾੜੇ ਪਾਏ ਭਾਜਪਾ ਨੇ। ਇਹ ਪੰਜਾਬ ਵਾਲੇ ਨਹੀਂ ਵੇਖਣਗੇ ਵੀ ਕਿਵੇਂ ਇਹਨੂੰ ਜਿਤਾਉਣਾ, ਕਿ ਉਹਨਾਂ ਕਿਹੜੀ ਨੈਤਿਕਤਾ ਨਾਲ ਪੰਜਾਬ ਚ ਆਉਣਗੇ। ਵੀ ਜੇ ਕੋਈ ਵੱਡਾ ਅੰਦੋਲਨ ਸਾਡਾ ਹੁੰਦਾ, ਲਾਠੀ ਚਾਰਜ ਦੀ ਉਹ ਫੋਟੋ ਲੈਂਦਾ, ਉਹਦੇ ਮੂੰਹ ਤੇ ਚਪੇੜ ਮਾਰਦੇ ਨਾਲ ਕੈਮਰਾ ਹੁੰਦੇ ਆ ਵੀ ਇਹ ਕਿਹੜੀ ਹੋਈ ਫਿਰ, ਇਹ ਕੀ ਢੰਗ ਹੋਇਆ, ਜਲੀਲ ਕਰਦੇ ਪੱਤਰਕਾਰਾਂ ਨੂੰ।
ਜਦੋਂ ਸੱਤਾ ਦੇ ਵਿੱਚ ਆਉਣਾ, ਮੀਡੀਆ ਨੇ ਸਾਥ ਵੀ ਬਹੁਤ ਦਿੱਤਾ ਸੀ ਇਹਨਾਂ ਦਾ।
ਹਾਂ ਠੀਕ ਆ, ਜਿਹੜੇ ਮੇਨ ਸਟ੍ਰੀਮ ਚੈਨਲ ਨਾ ਉਹ ਤੇ ਹੁਣ ਲੈ ਲੈਣਾ ਆਪਣੇ ਕੀ ਕਹਿੰਦੇ ਵੀ ਐਡਵਰਟਾਈਜ਼ ਦੇ ਜੋਰਮੈਂਟ ਤੇ ਵੀ ਤੁਸੀਂ ਕਿਸਾਨਾਂ ਨੂੰ ਨਹੀਂ ਵਿਖਾਉਣਾ। ਉਹ ਜੇ ਕਿਸਾਨਾਂ ਨੂੰ ਵਿਖਾ ਦਿੰਦਾ, ਆਮ ਜਨਤਾ ਨੂੰ ਵਿਖਾ ਦਿੰਦਾ, ਮੁੱਦੇ ਚੱਕਦਾ, ਫਿਰ ਉਹਦਾ ਚੈਨਲ ਬੰਦ ਹੁੰਦਾ। ਇੰਨੀ ਡਰੀ ਹੋਈ ਸਰਕਾਰ ਕਦੇ ਵੀ ਕਾਮਯਾਬ ਨਹੀਂ ਹੋ ਸਕਦੀ। ਸਗੋਂ ਪ੍ਰੈਸ ਦੇ ਥਰੂ ਜੇ ਆਲੋਚਨਾ ਹੁੰਦੀ ਆ ਤੇ ਸਰਕਾਰ ਕੋਲ ਇਨਫੋਰਮੇਸ਼ਨ ਜਾਂਦੀ ਆ ਵੀ ਲੋਕ ਇਸ ਪੱਖੋਂ ਦੁਖੀ ਨੇ, ਉਹ ਸੁਣ ਕੇ ਉਹਨੂੰ ਆਪਣਾ ਸੁਧਾਰ ਕਰਨ ਦੀ ਗੁੰਜਾਇਸ਼ ਹੈਗੀ ਆ। ਸਾਡੇ ਨਾਲ ਪ੍ਰੈਸ 'ਚ ਬਹਿ ਕੇ ਸਾਨੂੰ ਵੀ ਜਚਾ ਦਿਓ, ਉਹ ਕਿਹੜੀ ਕਿਹੜੀ ਗਰੰਟੀ ਪੂਰੀ ਹੋ ਗਈ ਆ। ਉਹ ਤੁਹਾਡੀ ਗਰੰਟੀ ਸੀ ਨਾ ਵੀ ਟਰਾਲੀ ਕਿਸਾਨ ਮੰਡੀ 'ਚ ਲਾਊਗਾ, ਉਹ ਤੋਂ ਬਾਅਦ ਕਹਿੰਦੇ ਸਾਡੀ ਗਰੰਟੀ ਆ। ਅਸੀਂ ਪੁੱਛ ਲਾਂਗੇ ਕਿਸਾਨਾਂ ਨੂੰ ਵੀ ਹੁਣ ਜਦੋਂ ਮੰਡੀ 'ਚ ਕਰਨ ਲੱਗ ਜਾਂਦੀ ਟਰਾਲੀ ਫਿਰ ਤੁਹਾਨੂੰ
ਟਰਾਲੀਆਂ ਮੰਡੀ 'ਚੋਂ ਲੱਭੀਆਂ ਜਾਂ ਜ਼ਮੀਨ 'ਚੋਂ?
ਨਹੀਂ। ਟਰਾਲੀਆਂ ਤਾਂ ਸਾਡੀਆਂ ਨਹੀਂ, ਸ਼ੰਭੂ ਬਾਰਡਰ ਤੋਂ ਲੈ ਕੇ ਟਰਾਲੀਆਂ ਤਾਂ ਲੱਭੀਆਂ ਜਿਹੜਾ ਆਪਣਾ ਗੁਰਲਾਲ ਘਨੌਰ ਸੀ ਇਹਨਾਂ ਦਾ ਐਮਐਲਏ, ਉਹਦੇ ਰਿਸ਼ਤੇਦਾਰਾਂ ਦੇ ਘਰਾਂ 'ਚੋਂ।
ਕਿਸਾਨ ਨੇਤਾ ਸਰਵਣ ਪੰਧੇਰ ਹੋਣੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਪੰਧੇਰ ਸਾਹਿਬ, ਅੱਜ ਫੇਰ ਇੱਥੇ ਇਕੱਠੇ ਹੋਣ ਦਾ ਕੀ ਸਬੱਬ ਬਣ ਗਿਆ?
ਆ ਦੇਖੋ, ਤੁਹਾਨੂੰ ਪਤਾ ਹੀ ਆ ਵੀ ਮੁੱਖ ਮੰਤਰੀ ਪੰਜਾਬ ਮਜੀਠੇ ਉਹਨਾਂ ਦਾ ਦੌਰਾ ਸੀਗਾ, ਫਿਰ ਅਜਨਾਲੇ ਤੇ ਆਪਾਂ ਲਗਭਗ ਕਿਸਾਨ ਮਜ਼ਦੂਰ ਮੋਰਚਾ ਚੈਪਟਰ ਪੰਜਾਬ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਜਿਵੇਂ ਪਹਿਲੋਂ ਪੀਸਫੁਲੀ ਸਵਾਲ ਜਾਂਦੇ ਕਰਨ, ਪੀਸਫੁਲੀ ਸਵਾਲਾਂ ਰਾਹੀਂ ਇਹਨਾਂ ਦਾ ਵਿਰੋਧ ਕਰਨ ਦਾ ਫੈਸਲਾ ਜਦੋਂ ਦਾ ਸ਼ੰਭੂ ਖਨੌਰੀ ਇਹਨਾਂ ਮੋਰਚਾ ਅਖੇੜਿਆ ਹੈਗਾ।
ਉਹਦੇ ਚੋਂ ਪਹਿਲੋਂ ਵੀ ਤੁਹਾਨੂੰ ਪਤਾ ਸੀਐਮ ਸਾਹਿਬ ਆਏ ਅਜਨਾਲੇ 'ਚ ਵੀ ਅਸੀਂ ਵਿਰੋਧ ਕੀਤਾ ਸੀਗਾ ਤੇ ਹੋਰਨਾਂ ਥਾਵਾਂ ਤੇ ਵੀ। ਮੇਰੇ ਖਿਆਲ ਆਪਣਾ ਆਉਣਾ ਸੀਗਾ ਉੱਥੇ ਅਜਨਾਲੇ, ਉੱਥੇ ਵੀ ਟਪਿਆਲੇ, ਫਿਰ ਇੱਧਰ ਬਦਲਤਾ ਉਹਨਾਂ ਨੇ, ਅਸੀਂ ਉੱਥੇ ਵੀ ਗਏ ਸੀ, ਉੱਥੇ ਮੰਤਰੀ ਚਲਾ ਗਿਆ ਸੀ, ਜਿੱਥੇ ਜਿੱਥੇ ਵੀ। ਐਤਕੀ ਜਿਹੜਾ ਵਾ ਆਮ ਆਦਮੀ ਪਾਰਟੀ ਘਬਰਾ ਗਈ, ਡਰ ਗਈ। ਦੇਖੋ, ਜੇ ਕਿਸਾਨ ਮਜ਼ਦੂਰ ਲਹਿਰ ਦੀ ਗੱਲ ਕਰੀਏ, ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ, ਲੋਕਾਂ ਤੋਂ ਹਮੇਸ਼ਾ ਸਰਕਾਰਾਂ ਛੋਟੀਆਂ ਹੁੰਦੀਆਂ। ਜਿੱਥੇ ਤੱਕ ਸਾਡੇ ਸੰਗਠਨਾਂ ਦਾ ਸਵਾਲ ਆ, ਮੈਨੂੰ ਕਹਿੰਦੇ ਹੋ ਸਾਡੇ ਸੰਗਠਨਾਂ ਨਾਲੋਂ ਸਟੇਟ ਵੱਡਾ ਵਾ, ਸਟੇਟ ਦੀ ਤਾਕਤ ਬਹੁਤ ਵੱਡੀ ਆ। ਡਰਦੇ ਕਿਉਂ ਆ? ਵੀ ਸਵਾਲਾਂ ਦਾ ਜਵਾਬ ਨਹੀਂ ਹੈਗਾ, ਵੀ ਜਿਹੜੇ ਇਹਨਾਂ ਸਵਾਲ ਕਰਨੇ ਉਹਨਾਂ ਦਾ ਜਵਾਬ ਨਹੀਂ ਹੈਗਾ, ਠੀਕ ਆ। ਔਰ ਫਿਰ ਜਿਹੜਾ ਡੈਮੋਕ੍ਰੈਟਿਕ ਸਾਡਾ ਹੱਕ ਆ, ਜਿਹੜਾ ਮੁੱਖ ਮੰਤਰੀ ਸਾਡੇ ਹਰੇਕ ਧਰਨੇ, ਮੁਜ਼ਾਹਰੇ, ਹਰੇਕ ਐਕਸ਼ਨ ਦੇ ਵਿੱਚ ਬਹਿੰਦਾ ਹੁੰਦਾ ਸੀ ਤੇ ਆਪ ਕਹਿੰਦਾ ਸੀ ਸਵਾਲ ਕਰਿਆ ਕਰੋ, ਸਵਾਲ ਕਰਨਾ ਲੋਕਾਂ ਦਾ ਹੱਕ ਆ। ਜਿਹੜੀ ਪਾਰਟੀ ਧਰਨਿਆਂ 'ਚੋਂ ਜੰਮੀ, ਮੋਰਚਿਆਂ 'ਚੋਂ ਪੈਦਾ ਹੋਊ, ਕੇਜਰੀਵਾਲ ਧਰਨਿਆਂ 'ਚੋਂ ਆਪਦੀ ਸਰਕਾਰ ਬਣਾ ਗਿਆ, ਕਿਸਾਨ ਮਜ਼ਦੂਰ ਅੰਦੋਲਨ 'ਚੋਂ ਇਹ ਸਰਕਾਰ ਆਪਦੀ ਬਣਾ ਗਏ, ਭਾਵੇਂ ਸਾਡਾ ਕੋਈ ਮਨੋਰਥ ਨਹੀਂ ਸੀ। ਅੱਜ ਉਹਨਾਂ ਨੂੰ ਕਿਸਾਨ ਲੀਡਰਾਂ ਕੋਲ ਬਹੁਤ ਵੱਡਾ ਖਤਰਾ ਲੱਗਦਾ ਵਾ। ਮੁੱਖ ਮੰਤਰੀ ਨੂੰ ਮੈਂ ਚੈਲੰਜ ਕਰਦਾ ਵੀ ਤੁਹਾਡੀ ਮਜੀਠੇ ਦੇ ਵਿੱਚ ਭਾਵੇਂ ਸਾਡਾ ਇਸ਼ੂ ਨਹੀਂ, ਕਿੰਨੀ ਕੁਰਸੀ ਸੀ ਦੱਸ ਦਿਓ ਮੈਨੂੰ, ਕਿੰਨੇ ਕੁ ਸੀ?
ਉਹ ਆਂਦੇ ਵੱਡਾ ਇਕੱਠ ਹੋ ਗਿਆ।
ਨਹੀਂ, ਵੱਡਾ ਕਾਹਦਾ ਇਕੱਠ, ਕੁਰਸੀ ਗਿਣਾ ਦੇ ਨਾ, ਉਹ ਜਿਹੜੇ ਸ਼ੈੱਡ ਵਿੱਚ ਲੱਗੀ ਸੀ ਕੁਰਸੀਆਂ ਲਾ ਕੇ ਵੇਖ ਲਈਏ। ਜੇ ਪੰਜ ਕੁਰਸੀ ਲਾ ਕੇ 4000 ਬੰਦੇ ਦੀ ਕੁਰਸੀ ਆ, 8000 ਤਾਂ ਉੱਥੇ ਮੁਲਾਜ਼ਮ ਸੀਗਾ। ਤਾਂ ਜੇ ਤੁਸੀਂ ਕਿਸੇ ਹਲਕੇ 'ਚ 4000 ਬੰਦਾ ਇਕੱਠਾ ਕਰਦੇ ਹੋ, ਉਸੇ ਮੰਡੀ 'ਚ ਪੁਰਾਣੀ ਸਿਆਸਤਦਾਨ 25-30 ਹਜ਼ਾਰ ਇਕੱਠ, ਤੇ ਫਿਰ ਸਮਝ ਲਈ ਚੱਲ ਇਕੱਠ ਕੀ ਹੋਵੇ ਵਾ, ਸਾਡਾ ਸਵਾਲ ਨਹੀਂ। ਇਹਦਾ ਮਤਲਬ ਲੋਕ ਤੁਹਾਡੇ ਨਾਲ ਟੁੱਟ ਚੁੱਕੇ ਨੇ। ਜੋ ਕੋਈ ਤੁਸੀਂ ਮੁੱਖ ਮੰਤਰੀ ਸਾਹਿਬ ਕੀਤਾ, ਮੈਨੂੰ ਨਹੀਂ ਪਤਾ ਤੁਹਾਡੇ ਡੱਬੇ 'ਚੋਂ ਚਾਰ ਨਿਕਲਣੀਆਂ ਨੇ, ਠੀਕ ਹੈ ਨਾ। ਜਿਹੜੇ ਤੁਹਾਡੇ ਸਲਾਹਕਾਰ ਨੇ ਜੋ ਤੁਹਾਨੂੰ ਰਹਿਵਾਂ ਦੇ ਰਹੇ ਆ, ਮੇਰਾ ਸਪਸ਼ਟ ਕਰਨਾ ਮੁੱਖ ਮੰਤਰੀ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਨੂੰ ਮੜੀਆਂ ਦੇ ਰਾਹ ਤੋਰ ਕੇ ਰੱਖਿਆ ਵਾ, ਇਹੀ ਰਾਹ ਫੜ ਛੱਡੋ। ਅਸੀਂ ਤਾਂ ਚਾਹੁੰਦੇ ਵੀ ਇਹਨੂੰ ਨਾ ਲਾਇਓ ਕਦੇ। ਜਿਹੜੇ ਰਾਹ ਇਹ ਤੁਰਿਆ ਵਾ, ਇਹ ਆਮ ਆਦਮੀ ਪਾਰਟੀ ਨੂੰ ਲਿਆਉਣ ਦੇ ਵਿੱਚ ਵੀ ਇਹਦਾ ਯੋਗਦਾਨ ਆ। ਅਸੀਂ ਨਹੀਂ ਕਹਿੰਦੇ ਬਥੇਰੇ ਆ, ਅਰੇ ਮੜੀਆਂ ਦੇ ਰਾਹ ਵੀ ਇਹੀ ਲੈ ਕੇ ਜਾਊਗਾ। ਸਾਡਾ ਨਾ ਤਾਂ ਅਕਾਲੀ ਦਲ ਭਾਜਪਾ ਵੇਲੇ ਕੁਛ ਗਿਆ ਸੀ, ਨਾ ਕਾਂਗਰਸ ਵੇਲੇ ਤੇ ਨਾ ਤੇਰੀ ਸਰਕਾਰ ਵੇਲੇ ਕੁਛ ਜਾਣਾ ਵਾ। ਬਟ ਇਸ ਕਰਕੇ ਆ ਅਸੀਂ ਰਹਿਣਾ ਵਾ ਔਰ ਗਾਂਹ ਵੀ ਰਹਿਣਾ ਵਾ।
ਪੰਧੇਰ ਜੀ, ਕਿਉਂ ਡਰਦੇ ਨੇ ਸਵਾਲਾਂ ਤੋਂ, ਕਿਉਂ ਭੱਜਦੇ ਨੇ? ਇਹੀ ਆਂਦੇ ਸੀ ਕਿ ਸਾਨੂੰ ਬਾਹੋਂ ਫੜੋ ਤੇ ਸਵਾਲ ਪੁੱਛ ਲਓ ਜਿਹੜੇ ਪੁੱਛਣੇ ਨੇ, ਤੇ ਹੁਣ ਸਵਾਲਾਂ ਤੋਂ ਭੱਜਦੇ ਨੇ।
ਨਹੀਂ, ਬਾਹੋਂ ਤਾਂ ਛੱਡੋ, ਹਜ਼ਾਰਾਂ ਦਾ ਇਕੱਠ ਹੁੰਦਾ। ਉਹ ਕਹਿੰਦੇ ਵੀ ਚਲੋ ਵੇਖੋ ਨਾ, ਮੁੱਖ ਮੰਤਰੀ ਸਾਹਿਬ ਦਾ ਚਿਹਰਾ ਤੇ ਵੱਡਾ ਨਾ, ਸਾਡੇ ਸਟੇਟ ਦਾ ਮੁੱਖ ਮੰਤਰੀ, ਅਸੀਂ ਨਹੀਂ ਕਹਿੰਦੇ ਵੀ ਉਹ ਠੀਕ ਆ। ਮੀਡੀਆ ਉਹਦੀ ਵੱਧ ਮੰਨੂ, ਸਾਡੇ ਤੇ ਨਾ ਮੰਨੂ। ਮੈਂ ਕਹਿੰਦਾ ਥਾਂ ਮੁੱਖ ਮੰਤਰੀ ਸਾਹਿਬ ਤੁਹਾਡਾ, ਮੀਡੀਆ ਵੀ ਤੁਹਾਡਾ। ਅਸੀਂ ਸਵਾਲ ਪਹਿਲੋਂ ਲਿਖ ਦਿੰਨੇ ਆ, ਤੈਅ ਕਰ ਲਓ। ਅਸੀਂ ਸਵਾਲ ਕਰਾਂਗੇ ਆਪਣੇ ਮਨ ਦੇ ਢੰਗ ਨਾਲ, ਜੇ ਚਰਚਾ ਕਰਨੀ ਹੋਊ ਤੇ ਅੱਡ ਆ, ਨਹੀਂ ਕਰਨੀ ਆਪਦੇ ਹਿਸਾਬ ਨਾਲ ਜਵਾਬ ਦੇ ਦਿਓ। 3.5 ਕਰੋੜ ਜਿਹਦਾ ਤੁਸੀਂ ਕਸਟੋਡੀਅਨ ਕਹਿੰਦੇ ਜੇ ਆਪਣੇ ਆਪ ਨੂੰ, ਉਹ ਆਪੇ ਫੈਸਲਾ ਕਰ ਲੈਣਗੇ ਵੀ ਸਾਡੀ ਗੱਲ ਸਹੀ ਆ ਕਿ ਤੁਹਾਡੀ ਗੱਲ। ਇਹਦੇ ਨਾਲੋਂ ਵੱਧ ਡੈਮੋਕ੍ਰੈਟਿਕ ਢੰਗ ਕੋਈ ਨਹੀਂ ਹੋ ਸਕਦਾ।
ਠੀਕ ਹੈ ਨਾ? ਤਾਂ ਜੇ ਆਵਾਜ਼ ਦੀ ਆਜ਼ਾਦੀ ਵੀ ਖੋਹ ਲੈਣੀ ਆ, ਇਹ ਮਾੜੀ ਗੱਲ ਆ। ਤਾਂ ਇਸ ਕਰਕੇ ਡਰੀ ਹੋਈ ਸਰਕਾਰ ਹੀ ਗ੍ਰਿਫਤਾਰ ਕਰਦੀ ਆ, ਡਰੀ ਹੋਈ ਸਰਕਾਰ ਹੀ ਲੋਕਾਂ ਤੇ ਪਾਬੰਦੀਆਂ ਲਾਉਂਦੀ ਆ। ਜਿਹੜੀ ਸਰਕਾਰ ਨੂੰ ਕੌਨਫੀਡੈਂਸ ਹੈ, ਮੰਨ ਲਓ ਮੁੱਖ ਮੰਤਰੀ ਨੂੰ ਜਾਂ ਦਿੱਲੀ ਦੀ ਟੀਮ ਨੂੰ ਕੌਨਫੀਡੈਂਸ ਹੈ, ਕੇਜਰੀਵਾਲ, ਸਿਸੋਦੀਏ ਨੂੰ, ਉਹ ਗੱਲਬਾਤ 'ਚ ਪੈਣਗੇ, ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਕਰਨਗੇ। 3 ਕਰੋੜ 77 ਲੱਖ ਦਾ ਤੁਸੀਂ ਨੁਕਸਾਨ ਕੀਤਾ, ਇਹਦੇ ਨਾਲੋਂ ਵੱਧ ਦਾ। ਇਹ ਭਗਵੰਤ ਮਾਨ ਜੀ ਵੇਖ ਲਿਓ ਜੋ ਮਰਜ਼ੀ, ਇਹ ਤੁਹਾਡੀ ਹਿੱਕ ਚੋਂ ਕੱਢ ਲੈਣੇ ਆ ਇਹ ਕਿਸਾਨਾਂ ਮਜ਼ਦੂਰਾਂ ਦੇ ਪੈਸੇ। ਇਹ ਮਤ ਸੋਚੋ ਵੀ ਤੁਸੀਂ ਨਾ ਦਓਗੇ, ਵੇਖਿਓ ਬਣਦਾ ਕੀ ਆ। ਜਿੰਨੇ ਮਾਰਨੇ ਹੋਣਗੇ ਮਾਰ ਲਿਓ, ਕੋਈ ਫਿਕਰ ਨਹੀਂ ਹੈਗਾ। ਪੀਸਫੁਲੀ ਅੰਦੋਲਨ ਕਰਦੇ ਹਾਂ, ਗਾਂਹ ਵੀ ਕਰਦੇ ਰਹਾਂਗੇ। ਔਰ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, ਮੈਂ ਕਹਿੰਦਾ ਜੇਲ੍ਹ ਚੋਂ ਆਏ ਆ ਕਿ ਜੇਲ੍ਹ 'ਚ ਨਸ਼ਾ ਨਹੀਂ ਹੈਗਾ।
2 ਦਿਨ ਲਾ ਆਏ ਹੋ ਤੁਸੀਂ?
ਜੇਲ੍ਹ 4 ਦਿਨ ਲੱਗ ਗਏ, ਜੇਲ੍ਹ 'ਚ ਨਸ਼ਾ ਨਹੀਂ ਹੈਗਾ।
4 ਦਿਨ ਲਾਏ।
ਜਿਹੜੀ ਸਰਕਾਰ ਜੇਲ੍ਹ ਦੇ ਵਿੱਚੋਂ ਨਸ਼ਾ ਨਹੀਂ ਬੰਦ ਕਰਾ ਸਕੀ, ਉਹ ਹੋਰ ਕੀ ਕਰੂਗੀ ਵੀ ਜੇਲ੍ਹ ਦੇ ਵਿੱਚ ਵੀ ਨਸ਼ਾ ਜਾਂਦਾ ਹੈਗਾ।
ਕੀ ਹਾਲਾਤ ਸੀ ਜੇਲ੍ਹ ਦੇ ਅੰਦਰ?
ਇਹ ਬੁਰੇ ਹਾਲਾਤ ਜੀ। 2500 ਦੀ ਕੈਪੈਸਿਟੀ ਆ, ਬੰਦਾ ਉੱਥੇ 5000 ਵਾੜਿਆ ਤੇ ਫੜਦੇ ਕਿਹੜੇ ਆ? 5 ਗ੍ਰਾਮ ਵਾਲਾ, 10 ਗ੍ਰਾਮ ਵਾਲਾ, 8 ਗ੍ਰਾਮ ਵਾਲਾ, ਵੱਡੇ ਥੋੜੇ ਉਹ ਗ੍ਰਾਮਾਂ ਵਾਲੇ ਅੰਦਰ ਚੁੱਕ ਕੇ ਦੇਈ ਜਾਂਦੇ ਆ, ਨਸ਼ਾ ਥੋੜਾ ਬੰਦ ਹੋ ਜਾਊਗਾ। ਔਰ ਇਹ ਸਪਸ਼ਟ ਆ, ਜਿਹੜੇ ਪੁਲਿਸ ਦੇ ਦੁਆਰਾ ਜਿਹੜਾ ਐਨਕਾਊਂਟਰ ਹੋ ਰਹੇ ਨੇ, ਇਹ ਫੇਕ ਐਨਕਾਊਂਟਰ ਨੇ। ਮੈਂ ਮਿਲ ਕੇ ਆਇਆ ਮੁੰਡਿਆਂ ਨੂੰ, ਆਂਦੇ ਪਹਿਲੋਂ ਬੋਰੀ ਬੰਨ੍ਹਦੇ ਆ, ਬੋਰੀ ਗਿੱਲੀ ਕਰਕੇ ਬੰਨ੍ਹ ਕੇ ਗੋਲੀਆਂ ਮਾਰੀਆਂ ਜਾਂਦੀਆਂ। ਇਹ ਅੰਦਰ ਉਹਨਾਂ ਦਾ ਕਹਿਣਾ, ਠੀਕ ਹੈ ਨਾ?
ਅੱਛਾ।
ਇਹ ਜਿਹੜੀ ਐਸ ਢੰਗ ਨਾਲ ਤੇ ਬਾਹਰ ਵੇਖੋ ਕਿੱਡਾ ਵਿਖਾਲਿਆ ਜਾਂਦਾ, ਅਸੀਂ ਜੀ ਕਈ ਲੈ ਕੇ ਗਏ ਬੰਦੇ ਨੂੰ, ਹਥਿਆਰ ਬਰਾਮਦ ਕਰਨੇ ਸੀ। ਤੁਹਾਨੂੰ ਪੱਤਰਕਾਰ ਨੂੰ ਵੀ ਸਮਝ ਆਉਂਦੀ ਹੋਣੀ ਆ ਵੀ ਹਰ ਹਥਿਆਰ ਬਰਾਮਦ, ਅੱਗੋਂ ਗੋਲੀ ਚਲਾਤੀ, ਜਿਹੜਾ ਬੰਦਾ ਡਾਂਗ ਫੇਰ ਕੇ ਤੁਸੀਂ ਲੈ ਕੇ ਜਾਣ ਡਏ ਹੋ, ਤੁਹਾਡੇ ਬੰਦੇ ਉਹ ਤੁਹਾਡੇ ਤੇ ਗੋਲੀ ਕਿੱਦਾਂ ਚਲਾ ਲੈਂਦਾ? ਤੋ ਜਿਹੜਾ ਇੱਥੇ ਜਿਹੜਾ ਆਪਣਾ ਅੰਮ੍ਰਿਤਸਰ ਦੇ ਵਿੱਚ ਵੱਲੇ ਤੇ ਨਹਿਰ ਤੇ ਉਹ ਮੁੰਡਾ ਮਾਰਿਆ, ਕੋਈ ਸਬੂਤ ਹੋਣਗੇ? ਫੇਕ ਐਨਕਾਊਂਟਰ ਆ। ਤੋ ਇਹ ਸਾਨੂੰ ਅੰਦਰੋਂ ਖਬਰਾਂ ਮਿਲਦੀਆਂ। ਜਿਹੜੀ ਇੰਨੀ ਡਰੀ ਘਬਰਾਈ, ਇਹਦੇ ਸਵਾਲ ਤਾਂ ਅਸੀਂ ਕਰਨੇ ਹੀ ਆ ਵੀ ਨਸ਼ਾਬੰਦੀ ਕਿੱਦਾਂ ਹੋ ਗਈ।
ਪਰ ਉਹ ਆਂਦੇ ਵੀ ਉਹ ਆਂਦੇ ਐਨਕਾਊਂਟਰ ਤੇ ਉਹਨਾਂ ਦੇ ਹੋ ਰਹੇ ਆ ਜਿਹੜੇ ਵੱਡੇ ਵੱਡੇ ਗੈਂਗਸਟਰਾਂ ਨਾਲ ਰਲੇ ਹੋਏ ਨੇ, ਫਿਰੌਤੀਆਂ ਲੈਂਦੇ ਸੀ ਜਾਂ ਬਹੁਤ ਸਾਰੇ ਜਿਹੜੇ ਨਾਮੀ ਚਿਹਰੇ ਸੀ ਜਿਨ੍ਹਾਂ ਨੂੰ ਮਾਰਤਾ, ਉਹਨਾਂ ਦਾ encounter।
ਨਹੀਂ ਨਹੀਂ, ਦੇਖੋ ਕੋਈ ਦੋਸ਼ੀ ਆ ਵੱਖਰੀ ਗੱਲ, ਇਨਕਾਊਂਟਰ ਕਰਦਾ ਅਸਲ ਪੁਲਿਸ ਦੇ ਵਿੱਚ ਜਿੰਨੀ ਪੁਲਿਸਿੰਗ ਆ, ਮਕਸਦ ਹੁੰਦਾ ਜੀਂਦੇ ਬੰਦੇ ਨੂੰ ਫੜੋ, ਉਹਦੇ ਕੋਲੋਂ ਉਹ ਸਬੂਤ ਲੱਭੋ ਕਿਉਂ ਆਇਆ, ਉਹਦੇ ਆਕਾ ਕਿਹੜੇ ਮਗਰ। ਇਨਕਾਊਂਟਰ ਤਾਂ ਚਲੋ ਪੁਲਿਸ ਕੋਲੋਂ ਮਾਰਿਆ ਜਾਵੇ ਮਾਰਿਆ ਜਾਵੇ, ਪੁਲਿਸ ਦੀ ਥਿਊਰੀ ਇਹ ਗੱਲ ਕਹਿੰਦੀ ਬੰਦਾ ਜੀਂਦਾ ਫੜਨਾ, ਫੜ ਕੇ ਉਹਦੇ ਕੋਲ ਰਾਜ ਪਤਾ ਕਰਨੇ ਆ ਵੀ ਕਿਹੜੇ ਕਿਹੜੇ ਦੇ ਮਗਰ ਸੀਗੇ। ਮਾਰਨ ਦਾ ਮਤਲਬ ਹੈ ਵੀ ਆਪੇ ਸਬੂਤ ਮਿਟਾਉਣੇ ਆ। ਇਹ ਕੌਮਾਂਤਰੀ ਪੱਧਰ ਦਾ, ਕੇਂਦਰ ਸਰਕਾਰ ਵੀ ਰਲੀ ਹੋਈ ਆ। ਤਾਂ ਮੇਰਾ ਕਹਿਣ ਤੋਂ ਭਾਵ ਆ ਕੋਈ ਇਹ ਝੂਠ ਬੋਲ ਰਹੇ ਨੇ ਜਿਨ੍ਹਾਂ ਦੇ ਲੱਤਾਂ 'ਚ ਗੋਲੀਆਂ ਵੱਜੀਆਂ। ਮੈਂ ਕਹਿੰਦਾ ਭਗਵੰਤ ਮਾਨ ਸਰਕਾਰ ਜੇ ਸੱਚੀ ਆ, ਉਹਨਾਂ ਬੰਦਿਆਂ ਨੂੰ ਆਪੇ ਪਛਾਣ ਕੇ ਨਿਰਪੱਖ ਪ੍ਰੈਸ ਦੇ ਸਾਹਮਣੇ ਪੇਸ਼ ਕਰੋ, ਉਹਨੂੰ ਪੁੱਛੋ ਵੀ ਕਿੱਦਾਂ ਤੈਨੂੰ ਗੋਲੀ ਵੱਜੀ, ਆਪੇ ਦੱਸ ਦੂਗਾ ਵੀ ਕਿੱਦਾਂ ਗੋਲੀ ਵੱਜੀ।
ਹੂੰ ਹੂੰ
ਮੈਂ ਨਹੀਂ ਕਹਿੰਦਾ ਸਾਰੇ ਕੇਸ ਹੋਣਗੇ, ਪਰ ਜੋ ਮੈਂ ਜੇਲ੍ਹ ਚੋਂ ਇਨਫੋਰਮੇਸ਼ਨ ਇਕੱਠੀ ਕੀਤੀ ਆ, ਉਹ ਕਹਿੰਦੇ ਬੋਰੀ, ਮੈਨੂੰ ਕੀ ਪਤਾ ਵੀ ਗੋਰੀ ਆਂਦੇ ਗਿੱਲੀ ਕਰਕੇ ਬੰਨ੍ਹਦੇ ਆ, ਠੀਕ ਆ ਜੀ, ਫੇਰ ਕਹਿੰਦੇ ਗੋਲੀ ਮਾਰਦੇ ਆ ਤੇ ਮੂੰਹ ਤੇ ਵੀ ਬੋਰੀ ਪਾਉਂਦੇ ਆ।
ਅੱਛਾ।
ਠੀਕ ਹੈ ਜੀ। ਹੁਣ ਇਹ ਇਸ ਕਿਸਮ ਦੇ ਤੇ ਅੰਦਰੋਂ ਜਾ ਕੇ ਇਹ ਸਵਾਲ ਹੈ ਨਾ ਵੀ ਨਸ਼ਾ ਬੰਦ ਕਿਉਂ ਨਹੀਂ ਕਰਨਾ, ਬੇਰੁਜ਼ਗਾਰੀ ਕਹਿੰਦਾ ਇਹ ਖਤਮ ਕਰ ਦੇਣੀ, ਰੁਜ਼ਗਾਰ ਦਾ ਮੁੱਦਾ ਸੀ ਨਾ ਵੱਡਾ ਲੈ ਕੇ ਆਇਆ, ਕਿੱਥੇ ਕਹਿੰਦਾ ਸੀ ਵੀ ਸਿਹਤ
ਹਰਾ ਪੈਨ ਆਂਦੇ ਚੱਲੂਗਾ ਸਾਡਾ, ਹਰਾ ਪੈਨ ਚੱਲਦਾ।
ਹਾਂ, ਹਰਾ ਪੈਨ ਦਾ ਪਤਾ ਨਹੀਂ ਕਿੱਥੇ ਗਵਾਚ ਗਿਆ ਜੀ। ਫਿਰ ਕਹਿੰਦਾ ਸਿਹਤ ਸਹੂਲਤਾਂ ਠੀਕ ਨਹੀਂ, ਅਸੀਂ ਗੁਰੂ ਨਾਨਕ ਹਸਪਤਾਲ ਚੱਲ ਜਾਈਏ। ਆ ਕੱਲ ਮੁੰਡਾ ਉੱਥੇ ਉਹਦਾ ਧੜ ਗਵਾਚ ਗਿਆ ਸੀਗਾ, ਅਗਲੇ ਬੰਨੇ ਪੁੱਛਦਾ ਕੋਈ ਨਹੀਂ, ਅੰਦਰ ਕਿੱਥੇ ਸਿਹਤ ਸਹੂਲਤਾਂ, ਅੰਦਰ ਹਸਪਤਾਲ ਕਿੱਥੇ? ਭਗਵੰਤ ਮਾਨ ਜੀ ਮੇਰੇ ਪ੍ਰਤਾਪਪੁਰ ਆ ਜਾਣ ਜੇਲ੍ਹ 'ਚ, ਅਸੀਂ ਵੇਖ ਲੈਂਦੇ ਉਸ ਹਸਪਤਾਲ ਦੀ ਕੀ ਹਾਲ ਆ, ਮੰਦਾ ਹਾਲ ਆ, ਕਿਤੇ ਡਾਕਟਰ ਹੀ ਨਹੀਂ ਹੈਗੇ। ਐਜੂਕੇਸ਼ਨ ਕਹਿੰਦੇ ਵਧੀਆ ਕਰ ਦਾਂਗੇ, ਕਿੱਥੇ ਐਜੂਕੇਸ਼ਨ? ਆ ਜਿਹੜਾ ਅਜੇ ਅਜਨਾਲੇ ਕਹਿੰਦੇ ਕਾਲਜ ਖੋਲਿਆ ਸੀ, ਨਹੀਂ ਕਹਿੰਦੇ ਪਹਿਲੇ ਕਾਲਜ ਤੇ ਡਿੱਗਣ ਡਏ ਆ, ਨਾ ਇਮਾਰਤਾਂ ਠੀਕ ਨਾ ਮਾਸਟਰ, ਸਿਰਫ ਲੋਕਾਂ ਨੇ ਧੋਖਾ ਦੇਣਾ ਨਾ ਹੈਗਾ। ਤਾਂ ਇਸ ਕਰਕੇ ਇਹ ਸਵਾਲ ਸੀ ਵੀ ਤੁਸੀਂ ਕਹਿੰਦੇ ਹੋ ਵੀ ਸਿੱਖਿਆ ਪਰ ਖੇਤੀਬਾੜੀ ਦਾ ਸੰਕਟ ਖਤਮ ਕਰ ਦਾਂਗੇ, ਨਹੀਂ ਹੋਇਆ ਖੇਤੀਬਾੜੀ ਦਾ ਸੰਕਟ ਖਤਮ। ਕੋਈ ਪਾਲਿਸੀ ਦੱਸੋ ਸਾਨੂੰ, ਕਿਹੜੀ ਪਾਲਿਸੀ? ਕਰਜ਼ਾ ਕਿਸਾਨਾਂ ਸਿਰ ਉਵੇਂ ਚੜਿਆ। ਮਤਲਬ ਕੋਈ ਫੈਕਟਰ ਕਿਸੇ ਪਾਸੋਂ ਸਵਾਲ ਅਸੀਂ ਕਰ ਲਈਏ, ਕੋਈ ਸਵਾਲ ਸਾਡਾ ਹੋਵੇ, ਜਵਾਬ ਆਪਦੀ ਮਰਜ਼ੀ ਨਾਲ ਦੇਣ। ਮੈਂ ਨਾ ਭਗਵੰਤ ਮਾਨ ਜੀ ਜੇ ਕਹਿੰਦੇ ਸੱਚੇ ਇਮਾਨਦਾਰੀ, ਮੈਂ ਨਾ ਕੇਜਰੀਵਾਲ ਸਾਹਿਬ ਸਿਸੋਦੀਆ ਆ ਜੇ ਪ੍ਰੈਸ ਦੇ ਸਾਹਮਣੇ, ਜੇ ਸਾਡੀ ਗਲਤ ਗੱਲ ਗਲਤ ਹੋਊ ਲੋਕੇ ਆਪੇ ਪਛਾਣ ਲੈਣਗੇ। ਜਿਹੜੇ ਇਹਨੂੰ ਪੀਸਫੁਲੀ ਕੋਈ ਤਰੀਕਾ ਨਹੀਂ ਨਾ ਕੋਈ ਆਹ ਸਵਾਲਾਂ ਦੇ ਸਾਹਮਣੇ ਜਵਾਬ ਦੇ ਦਿਓ, ਇਹ ਨਹੀਂ ਸਵਾਲਾਂ ਦੇ ਜਵਾਬ ਦੇ ਸਕਦੇ, ਇਹਨਾਂ ਕੋਲ ਜਵਾਬ ਸਾਡੀ ਗੱਲ ਦਾ ਹੈ ਨਹੀਂਗਾ। ਇਸ ਕਰਕੇ ਡਰਦੇ ਸਾਨੂੰ ਗ੍ਰਿਫਤਾਰ ਕਰਦੇ ਆ, ਫੜਦੇ ਆ। ਸਾਡਾ ਕੰਮ ਹੈ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਣਾ।
ਕੀ ਆਪਦਾ ਪਹਿਲਾਂ ਸੈਂਟਰ ਨਾਲ ਮੱਥਾ ਲਾਉਣਾ ਪੈਂਦਾ ਸੀ, ਹੁਣ ਆਪਣੇ ਸੂਬੇ ਨਾਲ ਹੀ ਮੱਥਾ ਲਾਉਣਾ ਪੈ ਰਿਹਾ ਕਿਸਾਨ ਦਾ।
ਨਹੀਂ ਦੇਖੋ, ਨਾ ਸੈਂਟਰ ਬੀਬਾ ਵਾ ਨਾ ਸਟੇਟ ਦੀ ਸਰਕਾਰ ਬੀਬੀ ਆ। ਇਹ ਸਟੇਟ ਹਮੇਸ਼ਾ ਹੀ ਜਨਤਾ ਨੂੰ ਕੁੱਟਦਾ ਤੇ ਮਾਰਦਾ, ਇਹ ਬਲਕਿ ਰਲ ਕੇ ਚੱਲ ਰਹੇ ਆ। ਕੇਜਰੀਵਾਲ ਸਾਹਿਬ, ਸਿਸੋਦੀਆ, ਇਹ ਸਭ ਜੇਲ੍ਹਾਂ 'ਚ ਹੋ ਚੁੱਕੇ ਨੇ। ਭਗਵੰਤ ਮਾਨ ਨੇ ਜਿੰਨੀ ਲੁੱਟ ਖਸੁੱਟ ਹੁਣ ਕੀਤੀ ਆ, ਆਪਦੀ ਜਾਨ ਬਚਾਉਣ ਲਈ ਸਟੇਟ ਸੈਂਟਰ ਨਾਲ ਰਲ ਕੇ ਚੱਲ ਰਹੇ। ਸੈਂਟਰ ਕਿਹੜੀ ਘੱਟ ਆ, ਤੋਂ ਆਪਣੀ ਜਾਨ ਬਚਾਉਣ ਵਾਸਤੇ ਜੇ ਸੂਬੇ ਦਾ ਕੋਈ ਫਿਕਰ ਹੀ ਨਹੀਂ। ਦੇਖੋ ਬਦਕਿਸਮਤੀ ਆ ਪੰਜਾਬ ਦੇ ਸਿਆਸਤਦਾਨਾਂ ਦੀ, ਇਹ ਕਦੀ ਪੰਜਾਬ ਵਾਸਤੇ ਨਾ ਅਕਾਲੀ ਦਲ, ਨਾ ਕਾਂਗਰਸ, ਨਾ ਆਮ ਆਦਮੀ, ਨਾ ਭਾਜਪਾ, ਚਲੋ ਭਾਜਪਾ ਦਾ ਸੈਂਟਰ ਹੋਵੇ, ਪਰ ਜਿਹੜੇ ਸੂਬੇ 'ਚ ਰਹਿੰਦੇ ਆ ਇਹਨਾਂ ਨੂੰ ਆਪਣੇ ਸੂਬੇ ਵਾਸਤੇ ਇਕੱਠੇ ਹੋ ਕੇ ਸੈਂਟਰ ਤੇ ਦਬਾਅ ਪਾਉਣਾ ਚਾਹੀਦਾ ਨਾ। ਬਿਜਲੀ ਦਾ ਮਸਲਾ ਸੂਬੇ ਦਾ ਵਿਸ਼ਾ ਵਾ, ਕਿਉਂ ਕੇਂਦਰ ਕਾਨੂੰਨ ਬਣਾਉਣ ਡਿਆ? ਡਰਦੇ ਆ ਦਿੱਲੀ ਦੇ ਗਾੜੀ ਕੋਈ ਮਮਤਾ ਬਨਰਜੀ ਵਾਂਗ ਨਹੀਂ ਵੇਰ ਸਕਦੇ। ਮੈਂ ਨਹੀਂ ਕਹਿੰਦਾ ਮਮਤਾ ਬਨਰਜੀ ਦਾ ਸਮਰਥਕ ਆ, ਨਾ ਉਹਦੀ ਸਰਕਾਰ ਤੋਂ ਸੰਤੁਸ਼ਟ ਆ, ਪਰ ਅਗਲੀ ਨੇ ਜਵਾਬੀ ਕਾਰਵਾਈ ਤਾਂ ਕੀਤੀ ਨਾ ਈਡੀ ਦੇ ਖਿਲਾਫ, ਖੋਹ ਕੇ ਲਿਆਈ ਨਾ ਕਾਗਜ਼।
ਇਹ ਡਰ ਕੀ ਹੈ ਪੰਧੇਰ ਸਾਹਿਬ ਇਹਨਾਂ ਨੂੰ ਦਿੱਲੀ ਤੋਂ ਇੰਨਾ ਡਰਦੇ ਕਿ ਉਹ ਬਣਾਉਂਦੇ ਤਾਂ ਸੂਬੇ ਵਾਲੇ ਨੇ, ਪੰਜਾਬੀ ਬਣਾਉਂਦੇ ਨੇ ਸਰਕਾਰਾਂ, ਤੇ ਇਹ ਦਿੱਲੀ ਤੋਂ ਡਰਦੇ।
ਇਹੀ ਤਾਂ ਮੈਂ ਕਹਿੰਦਾ ਵੀ ਸੁਖਬੀਰ ਬਾਦਲ, ਰਾਜਾ ਵੜਿੰਗ, ਭਗਵੰਤ ਮਾਨ ਜਾਂ ਜਿਹੜਾ ਭਾਜਪਾ ਦਾ ਪੰਜਾਬ ਦਾ ਮੁਖੀਆ ਵਾ, ਇਹ ਜਾ ਕੇ ਦਿੱਲੀ ਗਾੜੀ ਅੱਖਾਂ ਟੱਡੂਗਾ ਵੀ ਈਡੀ ਦੀ ਜ਼ਰੂਰਤ ਤੋਂ ਕਰਦੇ? ਇਹ ਕਹੂਗਾ ਵੀ ਸਟੇਟ ਦਾ ਵਿਸ਼ਾ ਵਾ ਸਾਡੀ ਆਪਣਾ ਕੀ ਕਹਿੰਦੇ ਆ ਖੇਤੀਬਾੜੀ, ਵੀ ਸਾਡੀ ਖੇਤੀਬਾੜੀ 'ਚ ਦਖਲਅੰਦਾਜ਼ੀ ਕਰਦੇ ਹੋ। ਜਿਹੜਾ ਬਿਜਲੀ ਦਾ ਵਿਸ਼ਾ ਸਾਡਾ ਵਾ, ਸਿੱਖਿਆ ਦਾ ਵਿਸ਼ਾ ਸਾਡਾ ਵਾ, ਮਤਲਬ ਇਹਦੇ ਧੱਕੇ ਨਾਲ ਅਗਲੇ ਕਾਨੂੰਨ ਬਣਾਈ ਜਾਂਦੇ ਆ। ਪੰਜਾਬ ਦੇ ਸਿਆਸਤਦਾਨ ਪੰਜਾਬ ਵਾਸਤੇ ਇਕੱਠੇ ਹੀ ਨਹੀਂ ਹੋ ਸਕਦੇ, ਦੁੱਖ ਦੀ ਗੱਲ ਆ।
ਆਂਦੇ ਹੁਣ ਚਿੱਪ ਵਾਲੇ ਮੀਟਰ ਲਾ ਦਿੰਦੇ ਆ ਕਿ ਬਿਜਲੀ ਤੁਹਾਨੂੰ ਆਏਗੀ ਇਸ ਤਰ੍ਹਾਂ।
ਬਿਲਕੁਲ
ਹਾਂ।
ਜਿਹੜਾ ਸਮਾਰਟ ਮੀਟਰ ਆ, ਮੈਂ ਕਹਿੰਦਾ ਐਮਐਲਏ ਸਾਹਿਬ ਕਿਤੇ ਆ ਜਾਣ, ਮੁੱਖ ਮੰਤਰੀ ਆਵੇ, ਜਿੰਨੀ ਸਾਡੇ ਖਪਤਕਾਰ ਆ ਇਹਨਾਂ ਦੀ ਆਰਥਿਕ ਹਾਲਤ ਦੇਖ ਲਈਏ ਵੀ ਕੀ ਆਰਥਿਕ ਹਾਲਤ ਉਹਦੇ ਘਰ ਮੀਟਰ ਜੇ ਉਹ ਬਿੱਲ ਤਾਰਨ ਜੋਗਾ ਹੋਵੇ ਅਸੀਂ ਇਹਦਾ ਵਿਰੋਧ ਨਹੀਂ ਕਰਦੇ। ਉਹਦਾ ਬਿੱਲ ਹੀ ਮਾਰੇ 50-50 ਹਜ਼ਾਰ, 1.5-1.5 ਲੱਖ, ਤੁਹਾਡੇ ਸ਼ਹਿਰਾਂ 'ਚ ਤਾਂ 2-2 ਲੱਖ ਵੀ ਹੋਊਗਾ।
ਠੀਕ ਹੈ ਨਾ? ਉਹ ਤੇ ਇੰਨਾ ਬਿੱਲ ਤਾਰਨ ਜੋਗੇ ਪੰਜਾਬ ਦੇ ਲੋਕ ਹੈ ਨਹੀਂਗੇ। ਤੇ ਫਿਰ ਬਿਜਲੀ ਬੋਰਡ ਦਾ ਨਿੱਜੀਕਰਨ, ਬਿਜਲੀ ਜ਼ਮੀਨਾਂ ਸਾਡੀਆਂ ਜ਼ਮੀਨਾਂ ਤੇ ਅਰਬਾਂ ਖਰਬਾਂ ਰੁਪਈਆ ਲਾਇਆ, ਹੁਣ ਬਿਜਲੀ ਬੋਰਡ ਵੇਚਣ ਦਾ ਰਿਹਾ। ਹੁਣ ਅੱਜ 20 ਆ, ਕੱਲ 21 ਨੂੰ, 21 ਤੇ ਕੱਲ 20 ਨੂੰ ਅਸੀਂ ਜਿਹੜੇ ਮੀਟਰ ਆ ਉਹ ਜਮ੍ਹਾਂ ਕਰਾਉਣੇ ਆ, ਉਹਦਾ ਐਲਾਨ ਕੀਤਾ ਹੈਗਾ ਵੀ ਫਿਰ ਸਮਾਰਟ ਮੀਟਰ ਜਮ੍ਹਾਂ ਕਰਾਉਣੇ ਹੈਗੇ।
ਪਰ ਇਹ ਤਾਂ ਆਂਹਦੇ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਪੰਜਾਬ ਦਾ ਭਲਾ ਲੋਚਦੇ ਹਾਂ, ਜਿੱਥੇ ਵੀ ਜਾਂਦੇ ਪੰਜਾਬ ਦੀ ਗੱਲ ਕਰਦੇ ਹਾਂ, ਚਾਹੇ ਉਹ ਸੈਂਟਰ 'ਚ ਆ ਜਾਂਦੇ ਬਈਏ ਤਾਂ ਵੀ ਅਸੀਂ ਪੰਜਾਬ ਦਾ ਹੀ ਭਲਾ ਲੋਚਦੇ ਹਾਂ।
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਆਪਣਾ ਬਿਆਨ ਕਹਿੰਦੇ ਉਹ ਦੂਜੀਆਂ ਬਾਰੇ ਜਾਂ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ ਨਿਸ਼ਾਨਾ ਬਣਾਉਂਦੇ ਸੀ, ਕਹਿੰਦੇ ਇਹ VIP culture ਖਤਮ ਕਰ ਦਾਂਗੇ। ਮੁੱਖ ਮੰਤਰੀ ਨੂੰ ਪੁੱਛੋ ਵੀ ਤੁਹਾਡੇ ਨਾਲ 3000 ਫੋਰਸ ਹੁੰਦੀ ਆ, ਇਹ VIP culture ਨਹੀਂ। ਇਹ ਕਹਿੰਦੇ ਕਿਤੇ ਕੱਲੇ ਚਰਾਹੇ 'ਚ ਖਲੋ ਕੇ ਵਿਖਾ ਦੇਣ। ਇਹ ਕਹਿੰਦਾ ਮੈਂ ਕਿਹੜੀ ਜ਼ਮੀਨ ਨੱਪੀ ਆ? ਮੈਂ ਨਾ ਮੁੱਖ ਮੰਤਰੀ ਸਾਹਿਬ ਦਮ ਆ ਤੇ ਤੁਸੀਂ ਚਰਾਹੇ 'ਚ ਖਲੋ। ਹਾਂ, ਤੁਸੀਂ ਕਹਿੰਦੇ ਪੰਜਾਬ ਦਾ ਭਲਾ ਚਾਹੁੰਦੇ, ਜੇ ਤੁਸੀਂ ਪੰਜਾਬ ਦਾ ਭਲਾ ਕੀਤਾ ਹੋਊ ਤਾਂ ਤੁਹਾਨੂੰ ਲੋਕ ਹੱਥਾਂ ਨਾਲ ਚੁੱਕ ਲੈਣਗੇ।
ਕਹਿੰਦੇ ਪ੍ਰੋਟੋਕਾਲ ਹੈ ਜੀ, ਸੀਐਮ ਦੀ ਸਿਕਿਉਰਿਟੀ ਦਾ ਪ੍ਰੋਟੋਕਾਲ ਹੈ,
ਨਹੀਂ, ਅਸੀਂ ਕਾਹਨੂੰ ਕਹਿੰਦੇ? ਇਹੀ ਗੱਲ ਉਦੋਂ ਸੁਖਬੀਰ ਕਹਿੰਦਾ ਵੀ ਸੀਐਮ ਜਾਂ ਬਾਦਲ ਸਾਹਿਬ ਕਹਿੰਦੇ ਵੀ ਸਾਡਾ ਪ੍ਰੋਟੋਕਾਲ ਆ, ਇਹੀ ਗੱਲ ਕੈਪਟਨ ਅਮਰਿੰਦਰ ਕਹਿੰਦਾ ਸੀ, ਇਹੀ ਗੱਲ ਚੰਨੀ ਉਦੋਂ ਨਹੀਂ ਸੀ ਪਤਾ ਪ੍ਰੋਟੋਕਾਲ ਆ। ਮੈंने ਰਵੇ ਹਾਂ ਸਿਵਲ ਵਰਦੀ ਚ ਲੈ ਲਓ ਹਾਂ 10 20 50, ਤੁਹਾਡਾ ਪਤਾ ਲੱਗ ਜੂ ਵੀ ਤੁਹਾਨੂੰ ਪੰਜਾਬ ਦੇ ਲੋਕ ਪਿਆਰ ਕਿੰਨਾ ਕਰਦੇ ਆ। ਸਿਵਲ ਵਰਦੀ 'ਚ ਲੈ ਲਿਓ, ਲਾਗੇ ਖਿਲਾਰ ਲਿਓ, ਆਮ ਲੋਕਾਂ ਨੂੰ ਮਿਲੋ ਹਾਂ ਬਾਹਰ ਜਾ ਕੇ, ਤੁਹਾਡਾ ਪਤਾ ਲੱਗ ਜੂਗਾ। ਆਪਣੇ ਪਿੰਡ ਸਤੌਜ 'ਚ ਜੀ ਵਿਦਆਊਟ ਸਿਕਿਉਰਿਟੀ ਚੱਲ ਜਾਓ, ਤੁਹਾਡਾ ਤਾਂ ਆਪਦਾ ਪਿੰਡ ਹੈ ਨਾ, ਪਤਾ ਲੱਗ ਜੂ ਵੀ ਕਿੰਨਾ ਕੁ ਲੋਕ ਪਿਆਰ ਕਰਦੇ ਹੈਗੇ।
ਮਤਲਬ ਉੱਥੇ ਵੀ ਨਹੀਂ ਜਾ ਪਾਉਣਗੇ।
ਨਾ ਨਾਲ ਹੀ ਕਿਹੜੀ ਗੱਲ ਹੈ ਜੀ, ਪਿੰਡ ਵਾਲੇ ਲੋਕਾਂ ਨੂੰ 4 ਸਾਲਾਂ 'ਚ ਪਤਾ ਹੀ ਲੱਗ ਗਿਆ। ਸਤੌਜ ਦੇ ਵਿੱਚ ਵੀ ਨਸ਼ਾ ਬੰਦ ਨਹੀਂ ਹੈਗਾ, ਸਤੌਜ ਦੇ ਵਿੱਚ ਵੀ ਭ੍ਰਿਸ਼ਟਾਚਾਰ ਮੁਕਤ ਨਹੀਂ ਹੈਗੀ, ਸਤੌਜ ਦੇ ਵਿੱਚ ਕਿਹੜਾ ਵੀ ਇਨਕਲਾਬ ਆ ਗਿਆ ਵਾ। ਹਾਲਾਤ ਤਾਂ ਆਮ ਲੋਕਾਂ ਦੇ, ਉਹ ਕਿਹੜੀ ਬੇਰੁਜ਼ਗਾਰੀ ਮੁੱਕ ਗਈ।
ਪੰਧੇਰ ਸਾਹਿਬ, ਜਿੱਥੇ ਤੁਸੀਂ ਵਿਰੋਧ ਕਰ ਰਹੇ ਹੋ ਉੱਥੇ ਵਿਰੋਧੀ ਧਿਰਾਂ ਵੀ ਆ ਜਿਹੜੀਆਂ ਆਂਦੇ ਸੀਐਮ ਜਿਹੜੇ ਨੇ ਭਗਵੰਤ ਮਾਨ, ਇਹ ਯੂ ਟਰਨ ਬੜੀ ਜਲਦੀ ਲੈਂਦੇ ਨੇ। ਹੁਣ 328 ਸਰੂਪ ਜਿਹੜੇ ਲਾਪਤਾ ਸੀ, ਆਂਦੇ ਉੱਤੇ ਵੀ ਯੂ ਟਰਨ ਲੈ ਲਿਆ ਇਹਨਾਂ ਨੇ।
ਹਾਂ ਦੇਖੋ, ਮੈਂ ਕਹਿੰਦਾ ਦੇਖੋ, ਜਿੱਥੋਂ ਤੱਕ ਕੋਈ ਵੀ ਧਾਰਮਿਕ ਇਸ਼ੂ ਦਾ ਸਵਾਲ ਹੈਗਾ, ਉਹਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹਦੇ ਵਿੱਚ ਜਿਹੜੀ ਕੋਈ ਕਾਰਵਾਈ ਆ ਉਹ ਜਨਵੀਨ ਤੇ ਜਾਇਜ਼ ਹੋਣੀ ਚਾਹੀਦੀ ਆ। ਉਹਨੂੰ ਹਥਿਆਰ ਵਿਰੋਧੀ ਧਿਰ ਸੱਤਾਧਰ ਨੂੰ ਨਹੀਂ ਬਣਾਉਣਾ ਚਾਹੀਦਾ ਇਹੋ ਜਿਹੇ ਮੁੱਦੇ ਨੂੰ, ਤੇ ਉਹਨਾਂ ਲਈ ਪਬਲਿਕ 'ਚ ਹੀ ਵਰਤ ਕੇ ਖੜੀ। ਇੱਕ ਤਾਂ ਜਿੱਥੋਂ ਤੱਕ ਵਿਰੋਧੀ ਧਿਰ ਦਾ ਸਵਾਲ ਹੈ, ਠੀਕ ਆ, ਉਹਨਾਂ ਨੂੰ ਹੱਕ ਆ ਸਰਕਾਰ ਦਾ ਵਿਰੋਧ ਕਰਨ ਦਾ, ਪਰ ਵਿਰੋਧੀ ਧਿਰਾਂ ਵੀ ਅਸਲ ਮੁੱਦੇ ਨਹੀਂ ਚੱਕਦੀਆਂ। ਤੁਸੀਂ ਰਾਜੇ ਵੜਿੰਗ ਨੂੰ ਸੁਣਿਆ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕਰਦੇ? ਤੁਸੀਂ ਸੁਣਿਆ? ਤੁਸੀਂ ਸੁਣਿਆ ਬੀਜ ਐਕਟ ਦਾ ਵਿਰੋਧ ਕਰਦੇ ਆ? ਉਹਨਾਂ ਨੂੰ ਲੱਗਦਾ ਅਸੀਂ ਇੱਕੋ ਹੀ ਆ। ਸੁਖਬੀਰ ਬਾਦਲ ਨੂੰ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਦੇ ਆ। ਅਸਲ ਜਿਹੜੇ ਲੋਕਾਂ ਦੇ ਮੁੱਦੇ ਵਿਰੋਧੀ ਧਿਰ ਵੀ ਨਹੀਂ ਚੁੱਕ ਰਹੀ, ਆਪ ਦੇ ਸਹੂਲਤ ਦੇ ਹਿਸਾਬ ਨਾਲ ਚੱਕਦੇ ਜ਼ਰੂਰ, ਅਸੀਂ ਨਹੀਂ ਕਹਿੰਦੇ ਨਹੀਂ ਚੱਕਦੇ। ਅਸੀਂ ਕਹਿੰਦੇ ਵਿਰੋਧੀ ਧਿਰ ਦਾ ਕਿਸੇ ਡੈਮੋਕ੍ਰੇਸੀ ਵਿੱਚ ਜਿੰਦਾ ਰਹਿਣਾ ਬਹੁਤ ਜ਼ਰੂਰੀ ਆ, ਪਰ ਵਿਰੋਧੀ ਧਿਰਾਂ ਵੀ ਜਿਹੜਾ ਕੋਈ ਫਰਜ਼ ਬਣਦਾ ਅਸਲ ਹਿਸਾਬ ਨਾਲ ਉਹਨਾਂ ਦੀ ਲੜਾਈ ਹੈਗੀ ਕੁਰਸੀ ਦੀ। ਵੀ ਚੰਡੀਗੜ੍ਹ ਦੀ ਸੱਤਾ 'ਚ ਸੁਖਬੀਰ ਕਹਿੰਦਾ ਮੈਂ ਆ ਜਾਂ, ਰਾਜਾ ਵੜਿੰਗ ਕਹਿੰਦਾ ਮੈਂ ਆ ਜਾਂ। ਹੁਣ ਕਾਂਗਰਸੀਆਂ 'ਚ ਆਪੋ 'ਚ ਉਹਦੀ ਕੁਰਸੀ ਦਾ ਰੌਲਾ ਚੱਲੀ ਜਾਂਦਾ ਵੀ ਸੀਐਮ ਹਜੇ ਬਣਨਾ ਕਿ ਨਹੀਂ ਬਣਨਾ, ਤੇ ਬਾਅਦ ਦੀਆਂ ਗੱਲਾਂ ਨੇ ਵੀ ਕਿੰਨੇ ਬਣਨਾ ਕਿੰਨੇ ਨਹੀਂ ਬਣਨਾ।
ਉਹਨਾਂ ਨੇ ਤਾਂ ਮੁੱਲ ਲਾਤੇ ਜਾਂਦੇ ਜੀ, ਮੁੱਲ ਨੇ।
ਹਾਂ ਨਹੀਂ ਚੱਲ ਇਹ ਹੀ ਆ, ਚਲੋ ਆਪਾਂ ਉੱਤੇ ਕੀ ਜਵਾਬ ਦੇਣਾ। ਮੈਂ ਕਹਿੰਦਾ ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਸਰੋਕਾਰ, ਪੰਜਾਬ ਦੀਆਂ ਕਿਸਾਨ ਹੋਣ, ਮਜ਼ਦੂਰ ਹੋਣ, ਵਿਦਿਆਰਥੀ ਹੋਣ, ਮਾਸਟਰਾਂ ਦੀਆਂ ਜਾਂ ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਉਹ ਦੁਖੀ ਵੀ ਨੇ, ਉਹ ਆਵਾਜ਼ ਚੱਕ ਰਹੀਆਂ। ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਨੇ, ਉਹ ਆਪਣੇ ਪੱਧਰ ਤੇ ਜਿੰਨੇ ਜੋਗੀਆਂ ਨੇ। ਅਸੀਂ ਨਹੀਂ ਕਹਿੰਦੇ ਅਸੀਂ ਸਾਰਾ ਕੁਝ ਸਹੀ ਕਰ ਦੇਣਾ, ਪਰ ਜਿੱਥੋਂ ਤੱਕ ਸਾਡਾ ਸਵਾਲ, ਜਿੰਨੇ ਜੋਗੇ ਅਸੀਂ ਮੁੱਦੇ ਤਾਂ ਚੁੱਕਦੇ ਹਾਂ, ਸਵਾਲ ਤਾਂ ਉਠਾਉਂਦੇ ਹਾਂ।
ਪੰਧੇਰ ਸਾਹਿਬ, ਸੀਐਮ ਹੁਣ ਇਹਨਾਂ ਨੂੰ ਪਿਛਲੇ ਦਿਨੀ ਜਿਹੜੇ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ, ਉਹ ਕਹਿੰਦੇ ਅਸੀਂ ਬੀਜ ਐਕਟ ਦੇ ਜਿਹੜਾ ਮੁੱਦੇ ਤੇ ਗੱਲਬਾਤ ਹੋਈ ਆ, ਉਹਦਾ ਵਿਰੋਧ ਵੀ ਜਤਾ ਰਹੇ।
ਨਹੀਂ ਤੇ ਫਿਰ ਚਲੋ ਬੀਜ ਐਕਟ ਤੇ ਕਰ ਆਏ ਤੇ ਵਧੀਆ ਗੱਲ, ਤੇ ਬਿਜਲੀ ਸੋਧ ਬਿੱਲ ਵਾਲੇ ਤੇ ਕਿਉਂ ਨਹੀਂ ਕਰਾਇਆ? ਉਹ ਕਹਿੰਦੇ ਚਿੱਠੀ ਲਿਖੀ ਸੈਂਟਰ ਨੂੰ, ਜਨਤਕ ਤਾਂ ਕਰ ਦੋ, ਪਤਾ ਲੱਗ ਜੇ ਤੁਸੀਂ ਉਹਨਾਂ ਦੇ ਨਾਲ ਰਲੇ ਜੇ ਕਿਤੇ। ਕਹਿਣ ਨੂੰ ਤਾਂ ਹੁਣ ਸੈਂਟਰ ਦੀਆਂ ਕਨਸੋਹਾਂ ਨੇ ਵੀ ਪੰਜਾਬ ਦੇ ਅੰਦਰ ਰੈਲੀ ਕਰਨੀ ਆ, ਐਮਐਸਪੀ ਕਹਿੰਦੇ ਲੀਗਲ ਗਰੰਟੀ ਕਾਨੂੰਨ ਡਿਕਲੇਅਰ ਕਰ ਦੇਣਾ, ਕਰਜ਼ਾ ਮਾਫੀ ਡਿਕਲੇਅਰ, ਬੰਦੀ ਸਿੰਘਾਂ ਨੂੰ ਰਿਹਾ। ਇਹ ਅੱਜ ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ, ਵੱਡੀਆਂ ਅਖਬਾਰਾਂ ਛਪ ਰਹੀਆਂ। ਇਹ ਪੰਜਾਬ ਦੇ ਲੋਕਾਂ ਦੇ ਵਿੱਚ ਗੱਲ ਕਰਨਾ ਚਾਹੁੰਦੇ ਵੀ ਜੇ ਉਹਦੀ ਰੈਲੀ ਹੋ ਜੇ ਤਾਂ ਨਾ ਬੜਾ ਕੋਈ ਦੇਣਾ ਦੂਣਾ ਉਹਨੇ ਵੀ ਕੱਖ ਨਹੀਂਗਾ, ਵੀ ਉਹਦਾ ਵਿਰੋਧ ਨਾ ਕਰੇ ਪੰਜਾਬ ਆਉਣ ਲਈ ਵਾਸਤੇ, ਇਸ ਕਰਕੇ ਮੁੱਦੇ ਛਾਲੇ ਆ ਰਹੇ ਨੇ।
ਅੱਛਾ।
ਠੀਕ ਹੈ ਜੀ, ਮੈਂ ਕਹਿੰਦਾ ਵੀ ਜੇ ਐਮਐਸਪੀ ਗਰੰਟੀ ਕਾਨੂੰਨ ਦੇਣਾ ਭਲਾ ਤੈਅ ਕਰਕੇ ਆਓ ਤਾਂ ਕੀ ਰੌਲਾ ਰੈਲੀ ਦਾ ਕਿਉਂ ਵਿਰੋਧ ਕੋ ਕਰੂ? ਤੁਸੀਂ ਦੇਣਾ ਦੂਣਾ ਕੁਝ ਨਹੀਂ ਪੰਜਾਬ ਨੂੰ। ਹਾਂ, ਤੁਸੀਂ ਆਪਣਾ ਜਿਹੜਾ ਖੁੱਸਿਆ ਆਧਾਰ ਆ ਭਾਜਪਾ ਦਾ, ਉਹ ਕੱਢਣਾ ਵਾ ਵੀ ਸਾਡੀ ਸਰਕਾਰ ਕਿਵੇਂ ਆ ਰਹੀ।
ਪਰ ਭਾਜਪਾ ਵਾਲੇ ਵੀ ਤੇ ਪੱਬਾਂ ਭਾਰ ਹੋਏ ਫਿਰਦੇ ਆਂਦੇ 2027 ਆਪਾਂ 117 ਚ ਜਿਹੜੀਆਂ ਨੇ ਸੀਟਾਂ ਲੜਨੀਆਂ ਆਪਣੇ ਬਲਬੂਤੇ ਤੇ।
ਨਹੀਂ ਠੀਕ ਆ, ਉਹਦਾ ਹੱਕ ਆ ਉਹਨਾਂ ਨੂੰ, ਉਹ ਜੋ ਜੋ ਮਰਜ਼ੀ ਕਰ ਲੈਣ। ਇਹਦੇ ਪੰਜਾਬ ਦੇ ਲੋਕ ਦੱਸਣਗੇ ਵੀ ਕਿਹਨੂੰ 27 ਚ ਜਿਤਾਉਣਾ, ਕਿਹਨੂੰ ਕਰਨਾ। ਮੈਨੂੰ ਲੱਗਦਾ ਜੋ ਭਾਜਪਾ ਨੇ ਪੂਰੇ ਦੇਸ਼ ਦੇ ਅੰਦਰ ਜਿਵੇਂ ਜਿਵੇਂ ਜੰਗਲ ਪੁੱਟਦੇ, ਜਿਵੇਂ ਜਿਵੇਂ ਬੇਰੁਜ਼ਗਾਰੀ ਦਾ ਘਾਣ ਕੀਤਾ, ਜਿਵੇਂ ਸਾਰਾ ਮੁਲਕ ਦੋ ਬੰਦਿਆਂ ਨੂੰ, ਅੰਬਾਨੀ ਤੇ ਅਡਾਨੀ ਨੂੰ ਵੇਚਣ ਲਾਇਆ ਵਾ, ਸਾਰਾ ਮੁਲਕ ਤਬਾਹ ਕਰ ਕਰ ਦਿੱਤਾ ਜਾਤ ਦੇ ਨਾਂ ਤੇ, ਹਿੰਦੂਆਂ ਮੁਸਲਮਾਨਾਂ ਦੇ ਨਾਂ ਤੇ ਜਿਵੇਂ ਪਾੜੇ ਪਾਏ ਭਾਜਪਾ ਨੇ, ਇਹ ਪੰਜਾਬ ਵਾਲੇ ਨਹੀਂ ਵੇਖਣਗੇ ਵੀ ਕਿਵੇਂ ਇਹਨੂੰ ਜਿਤਾਉਣਾ ਕਿ ਜਿਤਾਉਣਾ, ਉਹਨਾਂ ਕਿਹੜੀ ਨੈਤਿਕਤਾ ਨਾਲ ਉਹ ਪੰਜਾਬ ਚ ਆਉਣਗੇ।
ਪੰਧੇਰ ਜੀ, ਜਦੋਂ ਕਿਸਾਨ ਜੋ ਸਵਾਲ ਪੁੱਛਦੇ ਤਾਂ ਵੀ ਉਹਨਾਂ ਦੇ ਪਰਚੇ ਹੋ ਰਹੇ ਨੇ, ਜੇ ਇਹ ਪੱਤਰਕਾਰ ਨੇ ਸਾਡੇ ਉਹਨਾਂ ਦੇ ਵੀ ਬੜਿਆਂ ਦੇ ਪਰਚੇ ਹੋ ਗਏ, ਬੜਿਆਂ ਦੇ ਚੈਨਲ ਬੰਦ ਹੋ ਗਏ ਨੇ, ਕਿਵੇਂ ਦੇਖਦੇ ਜੀ?
ਇਹ ਦੇਖੋ, ਡਰੀ ਹੋਈ ਸਰਕਾਰ ਹੈ ਨਾ। ਪ੍ਰੈਸ ਨੇ ਕਦੀ ਵੀ ਥੱਲੇ ਆ ਕੇ ਕਦੀ ਜਨਤਕ ਦੀ ਮੂਵਮੈਂਟ ਤੇ ਲੜਾਈ ਨਹੀਂ ਲੜਨੀ। ਉਹ ਤਾਂ ਰਿਪੋਰਟਿੰਗ ਕਰੂਗਾ ਨਾ, ਰਿਪੋਰਟਿੰਗ ਵਿੱਚ ਉਹ ਬੈਲੈਂਸ ਰੱਖਦਾ, ਸਰਕਾਰ ਦਾ ਪੱਖ ਵੀ ਵਿਖਾਉਂਦਾ, ਜਨਤਾ ਦਾ ਪੱਖ ਵੀ ਵਿਖਾਉਂਦਾ। ਜਿਹੜੀ ਸਰਕਾਰ ਇੰਨੀ ਡਰੀ ਆ ਵੀ ਸਾਡਾ ਹੀ ਪੱਖ ਵਿਖਾ ਲੈਣਾ ਵਾ, ਜਿਵੇਂ ਉਹਨਾਂ ਦੇ ਕੁਝ ਚੈਨਲ ਆ ਨਾ ਦਿੱਤੇ ਹੋਏ ਉਹਨਾਂ ਨੂੰ, ਉਹਨਾਂ ਨੇ ਐਡ ਦਿੱਤੀਆਂ।
ਪਰ ਜਦੋਂ ਸੱਤਾ ਦੇ ਵਿੱਚ ਆਉਣਾ, ਮੀਡੀਆ ਨੇ ਸਾਥ ਵੀ ਬਹੁਤ ਦਿੱਤਾ ਸੀ ਇਹਨਾਂ ਦਾ।
ਹਾਂ ਦੇਖਿਆ, ਜਿਹੜੇ ਮੇਨ ਸਟ੍ਰੀਮ ਚੈਨਲ ਨਾ ਉਹ ਤੇ ਹੁਣ ਲੈ ਲੈਣਾ ਆਪਣੇ ਕੀ ਕਹਿੰਦੇ ਵੀ ਐਡਵਰਟਾਈਜ਼ ਦੇ ਜੋਰਮੈਂਟ ਤੇ ਵੀ ਤੁਸੀਂ ਕਿਸਾਨਾਂ ਨੂੰ ਨਹੀਂ ਵਿਖਾਉਣਾ ਆਂਦੇ। ਹੁਣ ਯੂਟਿਊਬਰ ਹੈ, ਉਹਨੂੰ ਸਾਰਾ ਕੁਝ ਕਰਨਾ ਪੈਂਦਾ, ਕਮੈਂਟ ਹੁੰਦੇ ਥੱਲੇ। ਉਹ ਜੇ ਕਿਸਾਨਾਂ ਨੂੰ ਵਿਖਾ ਦਿੰਦਾ, ਆਮ ਜਨਤਾ ਨੂੰ ਵਿਖਾ ਦਿੰਦਾ, ਮੁੱਦੇ ਚੱਕਦਾ, ਫਿਰ ਉਹਦਾ ਚੈਨਲ ਬੰਦ ਹੁੰਦਾ। ਇੰਨੀ ਡਰੀ ਹੋਈ ਸਰਕਾਰ ਕਦੇ ਵੀ ਕਾਮਯਾਬ ਨਹੀਂ ਹੋ ਸਕਦੀ। ਸਗੋਂ ਪ੍ਰੈਸ ਦੇ ਥਰੂ ਜੇ ਆਲੋਚਨਾ ਹੁੰਦੀ ਆ ਤੇ ਸਰਕਾਰ ਕੋਲ ਇਨਫੋਰਮੇਸ਼ਨ ਜਾਂਦੀ ਆ ਵੀ ਲੋਕ ਇਸ ਪੱਖੋਂ ਦੁਖੀ ਨੇ, ਉਹ ਸੁਣ ਕੇ ਉਹਨੂੰ ਆਪਣਾ ਸੁਧਾਰ ਕਰਨ ਦੀ ਗੁੰਜਾਇਸ਼ ਹੈਗੀ ਆ। ਤਾਂ ਅਸੀਂ ਜਿੰਨਾ ਵੀ ਆਜ਼ਾਦ ਪੱਤਰਕਾਰੀ ਉਹਦਾ ਸਮਰਥਨ ਕਰਦੇ ਹਾਂ। ਮੈਂ ਤੇ ਇਹ ਤੋਂ ਗਾਹਾਂ ਦੁਖੀ ਆ ਵੀ ਜਿਹੜੀ ਪੱਤਰਕਾਰਾਂ ਦੀ ਐਸੋਸੀਏਸ਼ਨ ਹੈ ਉਹ ਕਿੱਥੇ ਬੈਠੀ ਆ? ਉਹਨੂੰ ਕਹ ਮੂੰਹ ਖੋਲ ਲੋ, ਸਾਰੇ ਮਰੋਗੇ।
ਪੱਤਰਕਾਰ ਭਾਈਚਾਰੇ ਨੂੰ ਅਸੀਂ ਨਾਲ ਖੜੇ ਆ, ਆਪਣੀ ਸਟਰਗਲ ਲੜਨੀ ਚਾਹੀਦੀ ਆ ਵੀ ਜੇ ਕੋਈ ਵੱਡਾ ਅੰਦੋਲਨ ਸਾਡਾ ਹੁੰਦਾ, ਲਾਠੀ ਚਾਰਜ ਦੀ ਉਹ ਫੋਟੋ ਲੈਂਦਾ, ਉਹਦੇ ਮੂੰਹ ਤੇ ਚਪੇੜ ਮਾਰਦੇ ਨਾਲ ਕੈਮਰਾ ਹੁੰਦੇ ਆ ਵੀ ਇਹ ਕਿਹੜੀ ਹੋਈ ਪਈ, ਇਹ ਕੀ ਢੰਗ ਹੋਇਆ, ਜਲੀਲ ਕਰਦੇ ਪੱਤਰਕਾਰਾਂ ਨੂੰ। ਇਹਦੀ ਅਸੀਂ ਨਿੰਦਾ ਕਰਦੇ ਆ। ਪੱਤਰਕਾਰ ਭਾਈਚਾਰੇ ਨੂੰ ਵੀ ਜਿਹੜੀ ਉਹਦੀ ਪੰਜਾਬ ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਹੈ, ਉਹਨੂੰ ਅੱਗੇ ਆਉਣਾ ਚਾਹੀਦਾ, ਲੜਨਾ, ਆਪਣੀ ਲੜਾਈ ਲੜਨੀ ਚਾਹੀਦੀ ਹੈ ਵੀ ਇਹ ਠੀਕ ਨਹੀਂ ਹੈ। ਡੈਮੋਕ੍ਰੇਸੀ ਵਿੱਚ ਅਸੀਂ ਨਹੀਂ ਕਹਿੰਦੇ ਸਾਡਾ ਪੱਖ ਵਿਖਾ ਲਓ, ਤੁਸੀਂ ਸਾਨੂੰ ਵੀ ਤਿੱਖੇ ਸਵਾਲ ਕਰਦੇ ਹੋ ਨਾ, ਅਸੀਂ ਇਹਨਾਂ ਨਹੀਂ ਕਦੀ ਵਿਰੋਧ ਕੀਤਾ, ਠੀਕ ਹੈ, ਤੁਹਾਡਾ ਹੱਕ ਹੈ ਸਵਾਲ ਕਰਨਾ, ਅਸੀਂ ਉਹਦਾ ਜਵਾਬ ਜਿਹੜੇ ਢੰਗ ਨਾਲ ਦੇਣਾ, ਜਿਹੜੀ ਗੱਲ ਦੇਣਾ ਸਾਡਾ ਹੱਕ ਹੈਗਾ। ਤੋ ਸਰਕਾਰ ਡਰੀ ਹੋਈ ਸਰਕਾਰ ਹੀ ਪੱਤਰਕਾਰਾਂ ਨੂੰ ਕੁੱਟਣ ਮਾਰਨ ਤੇ ਲੱਗੀ ਹੋਈ ਹੈ।
ਪੰਧੇਰ ਸਾਹਿਬ, ਜਦੋਂ ਇਹ ਸੱਤਾ ਦੇ ਵਿੱਚ ਆਏ ਸੀ, ਆਂਦੇ ਸੀ ਕਿ ਅਸੀਂ ਆਮ ਘਰਾਂ ਦੇ ਪਰਿਵਾਰਾਂ ਦੇ ਜਾਏ ਆ ਤਾਂ ਅੱਜ ਐਮਐਲਏ ਬਣੇ ਆ, ਪਰ ਉਹੀ ਐਮਐਲਏ ਜਿਹੜੇ 92 ਚੁਣੇ ਗਏ ਨੇ, ਅੱਜ ਅੰਨਦਾਤਾ ਵੀ ਰੋਡ ਤੇ ਹੈ, ਪੱਤਰਕਾਰ ਵੀ ਰੋਡ ਤੇ ਨੇ, ਕਿਉਂ ਇਹਨਾਂ ਨੂੰ ਉਹਨਾਂ ਦਾ ਦਰਦ ਸਮਝ ਨਹੀਂ ਆ ਰਿਹਾ?
ਇਹ ਦੇਖੋ, ਹੁਣ ਤਾਂ ਇਹ ਅਰਬਾਂ ਖਰਬਾਂ ਪਤੀ ਨੇ, ਜੇ ਉਹਨਾਂ ਨੂੰ ਲੱਗਦਾ ਸੀ ਗਲਤ ਕਰਦੇ, ਵਿਜੀਲੈਂਸ 5 ਦਿਨ ਸਾਨੂੰ ਦੇ ਦੇਣ, ਉਹ ਕੱਢ ਕੇ ਵਿਖਾ ਦਾਂਗੇ ਇਹਨਾਂ ਨੂੰ। ਇਹਨਾਂ ਤੇ ਨਹੀਂ ਕੁਛ ਕਰਨਾ ਕੁਰਨਾ, ਇਹ ਤਾਂ ਪਖੰਡ ਕਰਦੇ ਇੱਕ ਦੂਜੇ ਦੇ ਖਿਲਾਫ। ਤੋਂ ਮਸਲਾ ਆਇਆ ਵੀ ਹੁਣ ਇਹ ਖਰਬਾਂ ਪਤੀ ਨੇ, ਇਹ ਦੁਨੀਆ ਦੇ ਆਮ ਆਦਮੀ ਪਾਰਟੀ ਦੁਨੀਆ ਦੀਆਂ ਵੱਡੀਆਂ ਸਰਮਾਏਦਾਰਾਂ ਪਾਰਟੀਆਂ 'ਚੋਂ ਇੱਕ ਪਾਰਟੀ ਆ, ਉਹਦੇ ਮੰਤਰੀ, ਉਹਦੇ ਸੰਤਰੀ, ਆਮ ਲੋਕਾਂ ਦੇ ਘਰਾਂ ਨੇ ਸੁਧਾਰ ਕੀ ਦਿੱਤਾ ਪਤਾ ਲੱਗੇ ਨਾ। ਅੱਜ ਲਾਅ ਐਂਡ ਆਰਡਰ ਸਭ ਤੋਂ ਮੰਦੇ ਹਾਲਤਾਂ ਵਿੱਚ ਪੰਜਾਬ ਦਾ, ਮੈਂ ਨਹੀਂ ਕਹਿੰਦਾ ਸਾਰੀਆਂ ਸਰਕਾਰਾਂ ਵੇਲੇ ਰਿਹਾ, ਪਰ ਇਸ ਵੇਲੇ ਸਿਖਰਾਂ ਛੂਹ ਰਿਹਾ ਨਸ਼ਾ, ਸਿਖਰਾਂ ਛੂਹ ਰਿਹਾ ਨਸ਼ਾ। ਉਹ ਕਹਿੰਦੇ ਦੁਕਾਨ ਨਹੀਂ ਬੰਦ ਕਰਨੀ, ਗਾਹਕ ਫੜਨੇ ਆ, 5 ਗ੍ਰਾਮ ਵਾਲਾ, 8 ਗ੍ਰਾਮ ਵਾਲਾ, ਇਹ ਗਾਹਕ ਫੜ ਫੜ ਜੇਲ੍ਹ 'ਚ ਦੇਈ ਜਾਓ, ਉਹ ਜ਼ਮਾਨਤਾਂ ਕਰਾ ਕੇ ਬਾਹਰ ਆਈ ਜਾਣ। 2500 ਦੀ ਗੁੰਜਾਇਸ਼ ਆ, ਉੱਥੇ 7000 ਬੰਦਾ ਥੱਲੇ ਸੌਣ, ਮੰਦਾ ਹਾਲ ਜੇਲ੍ਹ ਦੇ ਅੰਦਰ। ਤੋਂ ਹਾਲਾਤ ਬਦ ਤੋਂ ਬੱਤਰ ਨੇ। ਤੋਂ ਮੈਨੂੰ ਨਹੀਂ ਲੱਗਦਾ ਵੀ ਇਹ ਆਮ ਘਰਾਂ ਦੇ ਰਹਿ ਗਏ ਆ, ਇਹ ਹੁਣ ਖਾਸ ਘਰਾਂ ਦੇ ਕਾਰਪੋਰੇਟ ਦੇ ਹਮਾਇਤੀ ਔਰ ਵੱਡੇ ਘਰਾਂ ਦੇ ਕਾਕੇ ਨੇ, ਇਹ ਨਿੱਕੇ ਘਰਾਂ ਦੇ ਨਹੀਂ ਹੈਗੇ ਹੁਣ।
ਕਿਸਾਨਾਂ ਤੋਂ ਇੰਨਾ ਡਰ, ਸੈਂਟਰ ਵਾਲੇ ਵੀ ਡਰਦੇ ਨੇ, ਉਹ ਵੀ ਟੇਬਲ ਤੇ ਨਹੀਂ ਬਹਿੰਦੇ, ਪੰਜਾਬ ਦੇ ਸੂਬੇ ਵਾਲੇ ਵੀ ਡਰਦੇ ਨੇ, ਉਹ ਵੀ ਟੇਬਲ ਤੇ ਨਹੀਂ ਬਹਿੰਦੇ। ਇਹ ਡਰ ਆ ਕਿਸਾਨਾਂ ਦਾ ਜਾਂ ਕੀ ਹੋਊਗਾ ਬਣਾ?
ਇਹ ਤਾਂ ਸਵਾਲ ਉਹਨਾਂ ਕੋਲ ਤੁਹਾਨੂੰ ਬਣਦਾ ਹੈਗਾ, ਮੇਰੇ ਖਿਆਲ ਦੇਣਾ ਵੀ ਨਹੀਂ ਉਹਨਾਂ, ਉਹ ਲਾਗੇ ਨਹੀਂ ਜਾਣ ਦਿੰਦੇ। ਠੀਕ ਆ,
ਬਾਰਡਰਾਂ ਤੇ ਇੰਨਾ ਚਿਰ ਬੈਠੇ ਰਹੇ, ਮੋਦੀ ਵੀ ਨਹੀਂ ਮਿਲਿਆ ਤੁਹਾਨੂੰ ਹੈ।
ਹਾਂ ਨਹੀਂ ਠੀਕ ਆ ਤੁਹਾਡੀ ਗੱਲ। ਮੈਂ ਕਹਿੰਦਾ ਮੰਨ ਲਓ ਕੋਈ ਹੋਵੇ, ਮੈਂ ਹੋਵਾਂ, ਜੇ ਉਹ ਸੱਚੇ ਨੇ, ਸਹੀ ਨੇ, ਫਿਰ ਕਿਸਾਨਾਂ ਨਾਲ ਮੀਟਿੰਗ ਕਰਕੇ ਮਸਲੇ ਨਿਬੜਦੇ, ਉਹਨਾਂ ਕੋਲ ਹੱਲ ਕੋਈ ਨਹੀਂ ਹੈ। ਮੀਟਿੰਗ ਵੀ ਸੱਦ ਲੈਂਦੇ ਨੇ, ਗੱਲਬਾਤ ਦਾ ਹੱਲ ਕੋਈ ਨਹੀਂ ਹੈਗਾ। ਇਹਦਾ ਮਤਲਬ ਸਰਕਾਰ ਕੁਝ ਵੀ ਸਫਲ ਨਹੀਂ ਹੋਈ, ਤੇ ਸਿਰਫ ਝੂਠੇ ਮੂਠੇ ਲਾਰੇ ਨੇ, ਝੂਠ ਮੂਠ ਦੇ ਤਰੀਕੇ ਨਾਲ ਵੀ ਟਾਈਮ ਕੱਢਣਾ ਵਾ। ਹਰ ਉਹਨਾਂ ਇਲੈਕਸ਼ਨ ਜਿੱਤਣ ਦਾ ਪਤਾ ਲੱਗ ਗਿਆ ਵਾ ਵੀ ਇਲੈਕਸ਼ਨ ਮੀਡੀਆ ਨੂੰ ਖਰੀਦ ਲਈਏ, ਠੀਕ ਆ, ਲੋਕਾਂ ਨੂੰ ਕਰੰਟ ਪੈਸੇ। ਇਹਨਾਂ ਨੂੰ ਵੀ ਲੱਗਦਾ ਵੀ ਬੀਬੀਆਂ ਦੇ ਖਾਤੇ 'ਚ ਅਸੀਂ 8-10 ਹਜ਼ਾਰ ਪਾਤਾ ਤੇ ਵੋਟਾਂ ਸਾਨੂੰ ਮਿਲ ਜਾਣਗੀਆਂ। ਜ਼ੋਰ ਲਾਉਂਦੇ ਨਾ ਵੀ ਇਲੈਕਸ਼ਨਾਂ ਦੇ ਵਿੱਚ ਧਨ ਬਲ, ਬਾਹੂ ਬਲ, ਜਿਵੇਂ ਬਿਹਾਰ ਦੀਆਂ ਇਲੈਕਸ਼ਨਾਂ ਮੋਦੀ ਨੇ ਜਿੱਤੀਆਂ, ਯਾਨੀ ਉਹਦਾ ਹੁਣ ਮਾਡਲ ਚੱਲ ਰਿਹਾ ਸਾਰੇ ਦੇਸ਼ ਵਿੱਚ ਵੀ ਇਸ ਢੰਗ ਨਾਲ ਜਿੱਤਾਂਗੇ।
ਮੈਨੂੰ ਯਾਦ ਆਇਆ, ਉਹਨੇ ਅਸੀਂ ਤਾਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ ਉਹ ਤੋਂ ਅੱਧੀਆਂ ਜ਼ਿਆਦੀਆਂ ਪੂਰੀਆਂ ਹੋ ਗਈਆਂ। ਹੁਣ ਬੀਬੀਆਂ ਦੇ ਹਜ਼ਾਰ ਹਜ਼ਾਰ ਰੁਪਈਏ ਉਹ ਵੀ ਆਉਣ ਵਾਲੇ ਦਿਨਾਂ 'ਚ ਪਾ ਦੇਣੇ।
ਨਹੀਂ, ਮੈਂ ਕਹਿੰਦਾ ਚੰਗੀ ਗੱਲ ਆ ਤੁਹਾਡੇ ਸਹੀ, ਮੈਂ ਨਾ ਤੁਹਾਡੇ ਮਤ ਨਾਲ ਭਗਵੰਤ ਮਾਨ ਜੀ ਤੁਸੀਂ ਗਰੰਟੀਆਂ ਤੇ ਕਰਤੀਆਂ ਪੂਰੀਆਂ, ਸਾਡੇ ਨਾਲ ਪ੍ਰੈਸ 'ਚ ਬਹਿ ਕੇ ਸਾਨੂੰ ਵੀ ਜਚਾ ਦਿਓ ਉਹ ਕਿਹੜੀ ਕਿਹੜੀ ਗਰੰਟੀ ਪੂਰੀ ਹੋ ਗਈ ਆ। ਉਹ ਤੁਹਾਡੀ ਗਰੰਟੀ ਸੀ ਨਾ ਵੀ ਟਰਾਲੀ ਕਿਸਾਨ ਮੰਡੀ 'ਚ ਲਾਊਗਾ, ਉਹ ਤੋਂ ਬਾਅਦ ਕਹਿੰਦੇ ਸਾਡੀ ਗਰੰਟੀ ਆ। ਅਸੀਂ ਪੁੱਛ ਲਾਂਗੇ ਕਿਸਾਨਾਂ ਨੂੰ ਵੀ ਹੁਣ ਜਦੋਂ ਮੰਡੀ 'ਚ ਕਰਨ ਲੱਥ ਜਾਂਦੀ ਟਰਾਲੀ ਫਿਰ ਬੰਦ
ਟਰਾਲੀਆਂ ਮੰਡੀ 'ਚੋਂ ਲੱਭੀਆਂ ਜਾਂ ਜ਼ਮੀਨ 'ਚੋਂ?
ਨਹੀਂ, ਟਰਾਲੀਆਂ ਤਾਂ ਸਾਡੀਆਂ ਨਹੀਂ, ਸ਼ੰਭੂ ਬਾਰਡਰ ਤੋਂ ਲੈ ਕੇ ਟਰਾਲੀਆਂ ਤਾਂ ਲੱਭੀਆਂ, ਜਿਹੜਾ ਆਪਣਾ ਗੁਰਲਾਲ ਘਨੌਰ ਸੀ ਇਹਨਾਂ ਦਾ ਐਮਐਲਏ, ਉਹਦੇ ਰਿਸ਼ਤੇਦਾਰਾਂ ਦੇ ਘਰਾਂ ਚੋਂ।
ਮੰਡੀਆਂ 'ਚੋਂ ਨਹੀਂ ਲੱਭਦੀਆਂ।
ਔਰ ਇਹ ਤੋਂ ਮੰਡੀਆਂ ਚੋਂ ਕਿੱਥੋਂ ਇਹ ਤੋਂ ਗੱਲ ਲੱਭੀਆਂ ਜਾ ਕੇ, ਜਿਹੜਾ ਕੀ ਕਹਿੰਦੇ ਆ ਪਟਿਆਲੇ ਦੇ ਵਿੱਚ ਸੀਗਾ ਕਸਬਾ ਆਪਣਾ, ਉਹਦੇ ਆਈਓ ਦੇ ਜ਼ਮੀਨ ਦੇ ਥੱਲਿਓਂ, ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਉੱਥੇ ਸੀਗਾ ਇੰਚਾਰਜ ਪੱਪੂ ਪੰਕਜ, ਉਹਦੀ ਵਰਕਸ਼ਾਪ ਤੋਂ ਲੱਭੀਆਂ। ਮਤਲਬ ਟਰਾਲੀ ਚੋਰ ਨੇ ਰੱਜ ਕੇ, ਇਹ 'ਚ ਕਿਹੜੀ ਰੌਲਾ।
ਪਰ ਉਹ ਆਂਹਦੇ ਸਾਡੀ ਸਰਕਾਰ ਵੇਲੇ ਰੌਲਾ ਪਾ ਰਹੇ ਕਿਸਾਨ, ਜਦੋਂ ਸੂਬੇ ਦੇ ਵਿੱਚ ਦੂਜੀਆਂ ਸਰਕਾਰਾਂ ਸੀ ਉਹਨਾਂ ਦੇ ਸਾਹਮਣੇ ਤਾਂ ਬੋਲਦੇ ਨਹੀਂ ਸੀ।
ਐਂ ਹੀ ਕਿਆ ਬੋਲਦੇ ਆ? ਜਦੋਂ ਬਾਦਲਾਂ ਖਿਲਾਫ ਰੌਲਾ ਪੈਂਦਾ ਸੀ ਉਦੋਂ ਕਹਿੰਦੇ ਵੀ ਸਾਡੀ ਸਰਕਾਰ ਖਿਲਾਫ ਬੋਲਦੇ ਇਹ ਕਾਂਗਰਸੀਏ, ਜਦੋਂ ਕਾਂਗਰਸ ਨੂੰ ਕਰੀਦਾ ਕਹਿੰਦੇ ਇਹ ਅਕਾਲੀਏ ਆ। ਹੁਣ ਤੂੰ ਕਹਿਣਾ ਅਕਾਲੀਏ ਕਾਂਗਰਸੀ, ਕਹਿ ਇਦਾਂ ਹੀ ਹੁੰਦਾ ਵਾ। ਉਦੋਂ ਤਾਂ ਕਹਿ ਤੁਸੀਂ ਵੀ ਨਾਲ ਸੋਣਾ, ਜਦੋਂ ਦੂਜੀਆਂ ਸਰਕਾਰਾਂ ਵੇਲੇ ਕਿੰਨੀਆਂ ਫੋਟੋਆਂ ਚਾਹੀਦੀਆਂ, ਕੁਲਤਾਰ ਸੰਧਵਾਂ, ਇਹ ਸਾਰੇ, ਕੁਲਦੀਪ ਧਾਲੀਵਾਲ ਸਾਡੇ ਨਾਲ ਰੇਲ ਤੇ ਬੈਠਾ ਹੁੰਦਾ ਸੀਗਾ, ਨਾਲੇ ਲੜ ਕੇ ਜਾਂਦਾ, ਮੈਨੂੰ ਟਾਈਮ ਨਹੀਂ ਦਿੰਦੇ। ਤੇ ਮੈਂ ਕਿਹਾ ਤੁਸੀਂ ਸਿਆਸੀ ਬੰਦੇ ਹੋ, ਤੁਹਾਨੂੰ ਟਾਈਮ ਨਹੀਂ ਦੇਣਾ, ਤੁਸੀਂ ਆ ਜਾਓ ਧਰਨੇ 'ਚ, ਵੱਖਰੀ ਗੱਲ ਆ। ਕੁਲਦੀਪ ਧਾਲੀਵਾਲ ਨੂੰ ਪੁੱਛ ਲਿਓ ਵੀ ਭਾਈ ਜਾਂਦੇ ਹੋ ਸਾਡੇ ਧਰਨਿਆਂ 'ਚ ਕਿ ਨਹੀਂ। ਹੁਣ ਅਸੀਂ ਈਟੀਓ ਭੱਜਾ ਫਿਰਦਾ ਹੁੰਦਾ ਸੀ ਉਹ। ਅੱਜ ਠੀਕ ਆ, ਜਦੋਂ ਸਮਾਂ ਬਦਲ ਗਿਆ, ਝੂਠ ਬੋਲਣ ਦੇ ਵਿੱਚ ਉਹਨਾਂ ਦਾ ਇੱਕ ਨੰਬਰ ਆ।
ਸਵਾਲਾਂ ਦੇ ਜਵਾਬ ਮਿਲਦੇ ਨਹੀਂ ਪਏ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵਿਰੋਧ ਹੁੰਦਾ ਰਹੇਗਾ, ਸਵਾਲ ਪੁੱਛਦੇ ਰਹੋਗੇ?
ਹਾਂ, ਦੇਖੋ ਅਗਲਾ ਪ੍ਰੋਗਰਾਮ ਇੱਕ ਤਾਂ 21 ਤੇ 22 ਨੂੰ ਜਿਹੜੇ ਸਮਾਰਟ ਮੀਟਰ ਨੂੰ ਉਤਾਰ ਕੇ ਜਮ੍ਹਾਂ ਕਰਾਉਣਾ ਹੈਗਾ, ਗਾਂਹ 5 ਫਰਵਰੀ ਨੂੰ ਜਿਹੜੇ ਇਹਨਾਂ ਦੇ ਮੰਤਰੀ ਸਾਹਿਬਾਨ ਨੇ ਉਹਨਾਂ ਦੇ ਬਾਹਰ ਮੂਹਰੇ ਇੱਕ ਦਿਨ ਦਾ ਮੋਰਚਾ ਵਾ। ਇਹ ਤੋਂ ਗਾਂਹ ਫਿਰ ਜਥੇਬੰਦੀ ਜੇ ਕੋਈ ਪ੍ਰੋਗਰਾਮ ਕਰਨਾ ਹੋਊ ਜਾਂ ਮੋਰਚੇ ਨੇ, ਉਹ ਇਕੱਠੇ ਹੋ ਕੇ ਆਪਣਾ ਪ੍ਰਦਰਸ਼ਨ ਕਰਨ।
ਤਾਂ ਇਹ ਨੇ ਜੀ ਸਰਵਣ ਪੰਧੇਰ ਹੋਰੀ, ਜਿਨ੍ਹਾਂ ਵੱਲੋਂ ਅੱਜ ਵੀ ਜਿਹੜਾ ਹੈ ਕਿਸਾਨਾਂ ਦੇ ਨਾਲ ਮਿਲ ਕੇ ਜਿਹੜਾ ਹੈ ਵਿਰੋਧ ਜਤਾਇਆ ਜਾ ਰਿਹਾ। ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਸਵਾਲ ਪੁੱਛਣ ਦੇ ਬਜਾਏ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਜਾਂਦਾ, ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ। ਇਹਦੇ ਕਿਸਾਨ ਭਰਾ ਜਿਹੜੇ ਨੇ ਅੱਜ ਵੀ ਨਾਰਾਜ਼ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਇਹੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੱਥੇ ਵੀ ਹੋਏਗਾ ਅਸੀਂ ਵਿਰੋਧ ਜਤਾਵਾਂਗੇ, ਸਵਾਲ ਜ਼ਰੂਰ ਪੁੱਛਾਂਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਲਾਲੀ, ਅੰਮ੍ਰਿਤਸਰ।